ਮੈਂ ਪਿਛਲੇ 5.75 ਸਾਲ ਤੋਂ ਰਨਿੰਗ ਕਰ ਰਿਹਾ ਗਰਾਊਂਡ ਦੇ ਵਿੱਚ। ਮੁੱਖ ਮਕਸਦ ਮੇਰਾ ਜਿਹੜਾ ਕੀ ਹੈ ਰਨਿੰਗ ਦਾ, ਮੇਰਾ ਵੱਡਾ ਬ੍ਰਦਰ 6 ਸਾਲ ਪਹਿਲਾਂ ਮੇਰੇ ਤੋਂ ਜੁਦਾ ਹੋ ਗਿਆ ਸੀ।
ਹੂੰ।
ਹਾਲੇ ਵੀ ਮੇਰੇ ਅੰਦਰ ਉਹ ਚੀਜ਼ ਹੈ ਜਿਹੜੀ ਉਹ ਰੜਕ ਚੱਲੀ ਜਾਂਦੀ ਹੈ। ਉਸ ਰੜਕ ਨੂੰ ਹੀ ਜਿਉਂਦੇ ਰੱਖਣ ਵਾਸਤੇ ਮੈਂ ਜਿਹੜਾ ਗਰਾਊਂਡ ਨਾਲ ਜੁੜਿਆ।
ਅੱਛਾ।
ਤਾਂ ਉਦਾਸੀ ਦੇ ਵਿੱਚ ਮਾਹੌਲ ਦੇ ਵਿੱਚ ਹੀ ਸ਼ੁਰੂ ਕੀਤਾ ਸੀ। ਮੇਰੀ ਬਾਂਹ ਨਹੀਂ, ਮੈਂ ਤਾਂ ਕਹਿੰਦਾ ਮੇਰਾ ਵਜੂਦ ਹੀ ਉਹ ਸੀਗਾ, ਮੈਂ ਉਹਦੇ ਬਿਨਾਂ ਮਹਿਸੂਸ ਨਹੀਂ ਕਰ ਸਕਦਾ ਵੀ ਜੇ ਹੁਣ ਮੈਨੂੰ ਕੋਈ ਸਾਡੀ ਹਾਸੇ ਦੀ ਗੱਲ ਯਾਦ ਆਉਂਦੀ ਹੈ, ਪਹਿਲਾਂ ਮੈਂ ਹੱਸਦਾ, ਉੱਚੀ ਉੱਚੀ ਹੱਸਦਾ, ਇੱਕਦਮ ਫਿਰ ਮੇਰੇ ਹੰਝੂ ਆ ਜਾਂਦੇ ਆ। ਲਗਾਤਾਰ ਮੇਰੀ ਰਨਿੰਗ ਹੈ ਜਿਹੜੀ 6 ਸਾਲ 9 ਮਹੀਨੇ 7 ਦਿਨਾਂ ਦੀ ਹੋ ਚੁੱਕੀ ਹੈ ਅੱਜ।
ਹੂੰ। ਹੂੰ।
2107 ਦਿਨ ਲਗਾਤਾਰ ਮੈਨੂੰ ਰਨਿੰਗ ਕਰਦੇ ਨੂੰ ਹੋ ਚੁੱਕੇ ਆ। ਜਿੰਮ ਲਾਉਣਾ ਜਾਂ ਮੈਂ ਰਨਿੰਗ ਕਰਦਾ, ਮੈਂ ਇਹ ਸੋਚਦਾ ਹੁੰਦਾ ਜੀ ਕਾਸ਼ ਉਹ ਮੇਰੇ ਨਾਲ ਹੁੰਦਾ ਤਾਂ ਮੈਂ ਜਿਸ ਤਰ੍ਹਾਂ ਦੀ ਮੇਰੀ ਬੋਡੀ ਸ਼ੇਪ ਬਣੀ ਹੈ, ਮੈਂ ਬਹੁਤ ਸੰਤੁਸ਼ਟ ਹਾਂ।
ਹੂੰ।
ਨੈਚੁਰਲ ਡਾਈਟ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਸਟੀਰੋਇਡ ਨਹੀਂ, ਕਿਸੇ ਤਰ੍ਹਾਂ ਦਾ ਕੋਈ ਸਪਲੀਮੈਂਟ ਨਹੀਂ ਅਤੇ ਕਿਸੇ ਤਰ੍ਹਾਂ ਦਾ ਕੋਈ ਐ ਨਹੀਂ ਹੈ ਭੇਡ ਚਾਲ ਦਾ ਹਿੱਸਾ ਬਣ ਕੇ ਵੀ ਆਪਾਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਆਪਾਂ ਬੋਡੀ ਦੇ ਨਾਲ ਖਿਲਵਾੜ ਕਰ ਲਈਏ।
ਹੂੰ। ਹੂੰ। ਹਾਂ।
ਮੈਂ ਬਿਲਕੁਲ ਨੈਚੁਰਲ ਡਾਈਟ ਹੈ ਮੇਰੀ, ਬਿਲਕੁਲ ਸਾਦੀ ਖੁਰਾਕ ਹੈ, ਦੁੱਧ ਦੇ ਆਸਰੇ, ਆਂਡੇ ਜਾਂ ਇਸ ਤਰ੍ਹਾਂ ਦਾ ਮੀਲ ਹੈ ਮੇਰਾ, ਸਪਰਾਊਟਸ ਵਗੈਰਾ ਹੋ ਗਏ ਘਰ ਦੇ।
ਅੱਛਾ।
4 ਕਿਲੋਮੀਟਰ ਮੇਰਾ ਡੇਲੀ ਦਾ ਰੂਟੀਨ ਹੈ। ਕਦੇ ਕੋਈ ਮੈਰਾਥਨ ਚਲੇ ਗਏ 10 ਕਿਲੋਮੀਟਰ, ਈਵਨ 20 ਕਿਲੋਮੀਟਰ ਵੀ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ ਮੈਂ ਰਨਿੰਗ ਕੀਤੀ ਹੋਈ ਹੈ।
ਹੂੰ। ਹੂੰ।
ਅਤੇ ਮੰਨ ਲਓ ਇਸ ਤਰ੍ਹਾਂ ਹੈ ਵੀ ਮੈਂ ਰਨਿੰਗ ਦਾ ਮਿਨੀਮਮ ਜਿਹੜਾ ਮੈਂ ਮੰਨ ਕੇ ਚੱਲਿਆ ਵੀ 10 ਟਰੈਕ ਮੈਂ ਜਿਹੜੇ 400 ਮੀਟਰ ਦੇ ਲਾਉਣੇ ਆ, ਉਹ ਮੈਂ ਪੂਰੇ ਕਰਦਾ।
ਹੂੰ।
ਉਸ ਤੋਂ ਬਾਅਦ ਚਾਹੇ ਮੀਂਹ ਆਵੇ, ਹਨੇਰੀ ਆਵੇ, ਮੀਂਹ ਹਨੇਰੀ ਦੇ ਵਿੱਚ ਵੀ ਭੱਜਣਾ, ਕੋਈ ਮੰਡੇ ਨਹੀਂ, ਕੋਈ ਸੰਡੇ ਨਹੀਂ, ਕੋਈ ਰੇਨੀ ਡੇ ਨਹੀਂ, ਕੋਈ ਸਟੋਰਮ ਡੇ ਨਹੀਂ।
ਹੂੰ। ਅੱਛਾ।
ਮੈਂ ਮੰਨ ਲਓ ਆਪਣੇ ਆਪ ਨੂੰ 4 ਕਿਲੋਮੀਟਰ ਰਨਿੰਗ ਕਰਕੇ ਆਪਣੇ ਬ੍ਰਦਰ ਨੂੰ ਸ਼ਰਧਾਂਜਲੀ ਦੇ ਕੇ ਫਿਰ ਅਗਲੇ ਬਾਰੇ ਸੋਚਦਾ ਵੀ ਮੇਰਾ ਸਰੀਰ ਅਲਾਓ ਕਰਦਾ ਜਾਂ ਨਹੀਂ ਕਰਦਾ। ਮੈਂ ਮੇਰੇ ਬ੍ਰਦਰ ਨਾਲ ਹੀ ਜੁੜਿਆ ਰਹਿਣਾ ਚਾਹੁੰਦਾ ਜਦੋਂ ਤੱਕ ਜਿੰਨੀ ਕੁ ਮੇਰੀ ਜ਼ਿੰਦਗੀ ਹੈਗੀ ਹੈ।
ਹੂੰ।
ਮੈਂ ਚਾਹੁੰਦਾ ਵੀ ਬਸ ਮੈਂ ਇਸੇ ਲੈਅ ਦੇ ਵਿੱਚ ਚੱਲਦਾ ਰਹਾਂ। ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਮੇਰਾ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੈ, ਮੇਰਾ ਮੁਕਾਬਲਾ ਜਿਹੜਾ ਹਾਲਾਤਾਂ ਦੇ ਨਾਲ ਹੈ।
ਹੂੰ।
ਮੈਂ ਚਾਹੁੰਦਾ ਵੀ ਬ੍ਰਦਰ ਦਾ ਜਿਹੜਾ ਦੁੱਖ ਹੈ ਉਹ ਮੈਂ ਬਿਲਕੁਲ ਸੋਫੀ ਰਹਿ ਕੇ, ਜਿਵੇਂ ਹੁਣ ਮੈਂ 5.75 ਸਾਲ ਤੋਂ ਜਾਂ 6 ਸਾਲ ਤੋਂ ਜਦੋਂ ਦਾ ਬ੍ਰਦਰ ਵਿਛੜਿਆ, ਕਦੇ ਮੈਂ ਕੋਈ ਨਸ਼ਾ ਤਾਂ ਮੈਂ ਕੀਤਾ ਨਹੀਂ ਜ਼ਿੰਦਗੀ ਦੇ ਵਿੱਚ।
ਹੂੰ। ਹੂੰ। ਕਿਤਾਬਾਂ ਨੇ ਤੇ ਫਿਰ ਗਰਾਊਂਡ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੁਛ ਲਿਆਂਦਾ?
ਪਾਸ਼ ਦੀ ਮੰਨ ਲਓ ਮੈਨੂੰ ਸਤਰਾਂ ਬਹੁਤ ਜ਼ਿਆਦਾ motivation ਦਿੰਦੀਆਂ ਨੇ।
ਹੂੰ। ਹੂੰ।
ਉਹ ਕਹਿੰਦੇ ਮੈਂ ਪੀੜਾਂ ਤੋਂ ਭੱਜਣਾ ਨਹੀਂ ਚਾਹੁੰਦਾ, ਮੈਂ ਉਹਨਾਂ ਦੇ ਵਿੱਚ ਦੀ ਲੰਘਦਾ ਹੋਇਆ ਉਹਨਾਂ ਨੂੰ ਸ਼ਰਮਸ਼ਾਰ ਕਰਨਾ ਚਾਹੁੰਦਾ ਹਾਂ।
ਹੂੰ। ਹੂੰ।
ਇਹ ਮੇਰੀ ਜ਼ਿੰਦਗੀ ਦਾ ਟੀਚਾ ਹੈ ਵੀ ਮੈਂ ਉਹਨਾਂ ਤੋਂ ਭੱਜਣਾ ਨਹੀਂ ਚਾਹੁੰਦਾ, ਉਹਨਾਂ ਦੇ ਵਿੱਚ ਦੀ ਲੰਘਦਾ ਹੋਇਆ ਬਸ ਵੀ ਉਹ ਦੇਖਦੀਆਂ ਰਹਿ ਜਾਣ ਵੀ ਆ ਜਾਂਦਾ।
ਜੀ। ਜੀ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜ਼ਿੰਦਗੀ ਦੇ ਵਿੱਚ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸਭ ਤੋਂ ਔਖਾ ਕੰਮ ਹੁੰਦਾ ਆਪਣੇ ਆਪ ਨੂੰ ਜਿੱਤਣਾ, ਤੇ ਇਹ ਸਭ ਤੋਂ ਸੌਖਾ ਵੀ ਆ, ਕਿਉਂਕਿ ਇਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਜਿੱਤਦੇ ਹੋ ਤੇ ਆਪਣੇ ਆਪ ਨੂੰ ਹੀ ਹਰਾਉਂਦੇ ਹੋ। ਆਪਣੇ ਆਪ ਨੂੰ ਜਿੱਤਣ ਦਾ ਸਵਾਦ ਸਾਰੀਆਂ ਜਿੱਤਾਂ ਨਾਲੋਂ ਵੱਖਰਾ ਹੁੰਦਾ, ਕਿਉਂਕਿ ਜਦੋਂ ਤੁਸੀਂ ਜਿੱਤ ਜਾਂਦੇ ਹੋ ਤਾਂ ਆਪਣੇ ਆਪ ਨੂੰ ਹਰਾ ਵੀ ਦਿੰਦੇ ਹੋ। ਅੱਜ ਜ਼ਿੰਦਗੀ ਦੇ ਸੰਘਰਸ਼ ਦੀ ਇਹੋ ਜਿਹੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਹਾਂ, ਜਿਹਦੇ ਵਿੱਚ ਇੱਕ ਇਨਸਾਨ ਆਪਣੇ ਆਪ ਨੂੰ ਜਿੱਤਦਾ ਤੇ ਆਪਣੇ ਆਪ ਨੂੰ ਹਰਾਉਂਦਾ, ਤੇ ਹਲੇ ਵੀ ਉਹ ਸੰਘਰਸ਼ ਕਰ ਰਿਹਾ। ਉਹ ਵੀਰ ਸਾਡੇ ਨਾਲ ਨੇ। ਵੀਰੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ, ਤੁਸੀਂ ਅਪਰੋਚ ਕੀਤੀ ਸਾਨੂੰ, ਧੰਨਵਾਦ ਤੁਹਾਡਾ ਬਹੁਤ ਬਹੁਤ, ਮੋਸਟ welcome.
ਪਹਿਲਾਂ ਜੀ ਜੀ ਮੈਂ ਚਾਹੂੰਗਾ ਤੁਸੀਂ ਆਪਣੀ ਜਾਣ ਪਛਾਣ ਜ਼ਰੂਰ ਕਰਾਓ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਆਪਣਾ ਨਾਮ ਸਾਰਾ ਕੁਝ ਆਪੇ ਹੀ ਦੱਸੋ ਜ਼ਰੂਰ।
ਮੈਂ jasvinder bawa, ਪਿੰਡ Mandi kalan, ਜ਼ਿਲ੍ਹਾ ਬਠਿੰਡਾ।
ਹੂੰ।
ਮੈਂ ਪਿਛਲੇ 5.75 ਸਾਲ ਤੋਂ ਰਨਿੰਗ ਕਰ ਰਿਹਾ ਗਰਾਊਂਡ ਦੇ ਵਿੱਚ।
ਹੂੰ ਹੂੰ
ਰਨਿੰਗ ਮੇਰੀ ਕੋਈ ਮਤਲਬ ਇੱਕ ਮੁੱਖ ਮਕਸਦ ਮੇਰਾ ਜਿਹੜਾ ਕੀ ਹੈ ਰਨਿੰਗ ਦਾ, ਮੇਰਾ ਵੱਡਾ ਬ੍ਰਦਰ 6 ਸਾਲ ਪਹਿਲਾਂ ਮੇਰੇ ਤੋਂ ਜੁਦਾ ਹੋ ਗਿਆ ਸੀ, ਮੇਰੇ ਤੋਂ ਨਹੀਂ ਸਾਡੇ ਪਰਿਵਾਰ ਤੋਂ, ਸਾਡੇ ਤੋਂ ਜੁਦਾ ਹੋ ਗਿਆ ਸੀ।
ਹੂੰ ਹੂੰ ਹੂੰ
ਅਤੇ 6 ਫਰਵਰੀ ਦੀ ਅਸੀਂ 6 ਫਰਵਰੀ ਨੂੰ ਉਹਨੂੰ 2019 ਦੇ ਵਿੱਚ ਅਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਆਏ ਸੀ।
ਹੂੰ
8 ਫਰਵਰੀ ਰਾਤ ਨੂੰ ਉਹ ਪੂਰਾ ਹੋ ਗਿਆ, ਸਾਇਲੈਂਟ ਅਟੈਕ ਆ ਗਿਆ। 8 ਫਰਵਰੀ ਤੋਂ ਬਾਅਦ ਮੇਰੀ ਜ਼ਿੰਦਗੀ ਹੈ ਜਿਹੜੀ, ਮਤਲਬ 8 ਫਰਵਰੀ ਦੀ ਰਾਤ ਤੋਂ ਬਾਅਦ ਜਦੋਂ ਪੂਰੇ ਹੋਣ ਤੋਂ ਬਾਅਦ ਇੱਕ ਤਰ੍ਹਾਂ ਬਿਲਕੁਲ ਹੀ ਸਾਰੇ ਪਰਿਵਾਰ ਦੀ ਜ਼ਿੰਦਗੀ ਹੈ ਜਿਹੜੀ ਚੇਂਜ ਹੋ ਗਈ, ਬਦਲ ਗਈ।
ਹੂੰ
ਅਤੇ ਵੱਡਾ ਬ੍ਰਦਰ ਸੀਗਾ, ਜਿਵੇਂ ਆਪਾਂ ਕਹਿੰਦੇ ਵੱਡਾ ਬ੍ਰਦਰ ਦੂਜੇ ਪਿਓ ਵਰਗਾ ਹੁੰਦਾ ਹੈ ਨਾ, ਤਾਂ ਬੜੱਪਣ ਸੀ ਉਹਦੇ 'ਚ, ਹਰ ਇੱਕ ਗੱਲ 'ਤੇ ਉਹਨੇ ਸਮਝਾਉਣਾ, ਹਰ ਇੱਕ ਗੱਲ 'ਤੇ ਕੋਆਪਰੇਟ ਕਰਨਾ ਅਤੇ ਚੰਗੀਆਂ ਗੱਲਾਂ, ਚੰਗੀ ਸਿੱਖਿਆ ਦੇਣੀ।
ਹਾਂ,
ਅਤੇ ਮੁੱਢ ਸੀਗਾ ਪਰਿਵਾਰ ਦਾ, ਬਹੁਤ ਸਾਰੀਆਂ ਉਮੀਦਾਂ ਸੀ ਉਹਦੇ ਆਸਰੇ, ਬਹੁਤ ਕੁਛ ਦੇਖੀ ਬੈਠੇ ਸੀ ਉਹਦੇ ਸਹਾਰੇ, ਬਹੁਤ ਕੁਛ ਸੋਚੀ ਬੈਠੇ ਸੀ।
ਹੂੰ
ਉਹ ਨਹੀਂ ਰਿਹਾ ਤਾਂ ਜ਼ਿੰਦਗੀ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਨਿਲ ਹੋ ਗਈ। ਸੋਚਿਆ ਵੀ ਯਾਰ ਜ਼ਿੰਦਗੀ ਹੁਣ ਕਰਾਂਗੇ ਕੀ, ਅੱਗੇ ਹੈ ਕੀ ਹੈ ਕਰਨ ਵਾਸਤੇ ਜ਼ਿੰਦਗੀ 'ਚ।
ਇੱਕਦਮ ਮੁਸੀਬਤ ਆ ਡਿੱਗੀ।
ਇੱਕ ਦਿਨ ਬਸ ਕਹੀਏ ਵੀ ਪਹਾੜ ਡਿੱਗ ਪਿਆ ਕੇ ਅਤੇ ਨੀਂਹ ਹਿੱਲ ਗਈ ਸਾਰੇ ਪਰਿਵਾਰ ਦੀ, ਸਾਰੇ ਘਰ ਦੀ ਟੁੱਟ ਗਈ।
ਹੂੰ ਹੂੰ
ਤਾਂ ਸਾਰਾ ਪਰਿਵਾਰ ਡਿਪਰੈਸ਼ਨ ਦੇ ਵਿੱਚ ਸੀਗਾ, ਸੋਰੋਨੈਸ ਚੱਲਦੀ ਸੀ, ਸੈਡਨੈਸ ਸੀ ਸਾਰੀ, ਹਰ ਵਕਤ ਮਤਲਬ ਨਮੋਸ਼ੀ ਦਾ ਮਾਹੌਲ।
ਹੂੰ ਹੂੰ
ਜਿਵੇਂ ਉਹ ਪਾਸ਼ ਇੱਕ ਕਵਿਤਾ ਦੇ ਵਿੱਚ ਕਹਿੰਦਾ ਹੁੰਦਾ ਵੀ ਖੇਤਾਂ ਵਿੱਚੋਂ ਚੁਗੀ ਹੋਈ ਕਪਾਹ ਵਰਗੀ ਚੁੱਪ ਅਤੇ ਨਮੋਸ਼ੀ ਨਮੋਸ਼ੀ, ਉਸ ਤਰ੍ਹਾਂ ਦਾ ਮਾਹੌਲ ਸੀਗਾ, ਵਾਤਾਵਰਨ ਸੀਗਾ ਉਸ ਤਰ੍ਹਾਂ ਦਾ।
ਹੂੰ ਹੂੰ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ, ਇੱਕਦਮ ਦੁੱਖਾਂ ਦਾ ਪਹਾੜ ਡਿੱਗਿਆ, ਹੋਇਆ ਕੀ ਤੁਹਾਡੇ ਨਾਲ ਉਦੋਂ? ਫਿਰ ਉਸ ਦੇ ਵਿੱਚੋਂ ਬਾਹਰ ਕਿਵੇਂ ਆਏ, ਉਸ ਦੀ ਕੀ ਕਹਾਣੀ ਆ?
ਜੇ ਮੈਂ ਤੁਹਾਨੂੰ ਕਹਾਂ ਵੀ ਮੈਂ ਉਸ ਚੀਜ਼ ਤੋਂ ਬਾਹਰ ਆਇਆ ਤਾਂ ਮੈਂ ਇਹ ਨਹੀਂ, ਇਹ ਸੱਚ ਨਹੀਂ ਹੈਗਾ, ਉਸ ਚੀਜ਼ 'ਚੋਂ ਮੈਂ ਬਾਹਰ ਨਹੀਂ ਆਇਆ। ਮੈਂ ਉਸ ਚੀਜ਼ ਨੂੰ ਹਾਲੇ ਵੀ ਨਾਲ ਆਪਣੇ ਮਹਿਸੂਸ ਕਰ ਰਿਹਾ।
ਅੱਛਾ। ਹੂੰ
ਬਾਹਰ ਦੇਖਣ ਵਾਲੇ ਨੂੰ ਇਸ ਤਰ੍ਹਾਂ ਲੱਗਦਾ ਵੀ ਯਾਰ 6 ਸਾਲ ਹੋ ਗਏ ਉਹਨੂੰ ਗਏ ਨੂੰ, ਉਹ ਭੁੱਲ ਗਿਆ ਹੋਊਗਾ, but there are things can not forget.
ਵੀ ਭੁੱਲ ਗਿਆ ਹੋਊ। ਹਾਂ। ਹੂੰ ਹੂੰ ਬਿਲਕੁਲ।
ਆਪਾਂ ਕਈ ਚੀਜ਼ਾਂ ਨੂੰ ਨਹੀਂ ਭੁੱਲ ਸਕਦੇ, ਖਾਸ ਕਰਕੇ ਇਸ ਤਰ੍ਹਾਂ ਦੀ ਹੈ ਨਾ। ਜਦੋਂ ਮੇਨ ਗੱਲ ਕੀ ਹੁੰਦੀ ਆ, ਬੰਦੇ ਕੋਲੇ ਜੇ ਮਨ ਪਰਚਾਵੇ ਵਾਸਤੇ ਸਾਧਨ ਜ਼ਿਆਦਾ ਹੋਣ ਤਾਂ ਉਹ ਪਰਚ ਜਾਂਦਾ।
ਹੂੰ ਹੂੰ
ਜਦੋਂ ਤੁਸੀਂ ਆਪਦੇ ਵੱਡੇ ਬ੍ਰਦਰ ਨੂੰ ਆਪਦੀਆਂ ਅੱਖਾਂ ਸਾਹਮਣੇ ਦਿਹਾੜੀ ਕਰਦੇ ਦੇਖਿਆ ਹੋਵੇ, ਆਪਦੇ ਪਿਓ ਨਾਲ ਦਿਹਾੜੀਆਂ ਲਵਾਉਂਦੇ ਦੇਖਿਆ ਹੋਵੇ, ਨਰਮਿਆਂ ਦੇ ਜੋਤੇ ਲਵਾਉਂਦੇ ਦੇਖਿਆ ਹੋਵੇ, ਪੈੜ 'ਤੇ ਖੜ੍ਹ ਕੇ ਇੱਟਾਂ ਚਲਾਉਂਦੇ ਦੇਖਿਆ ਹੋਵੇ, ਤਾਂ ਉਹ ਚੀਜ਼ਾਂ ਤੁਹਾਡੇ ਅੰਦਰ ਉਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਤੁਸੀਂ ਉਹਨਾਂ ਨੂੰ ਭੁਲਾ ਨਹੀਂ ਸਕਦੇ।
ਹੂੰ ਹਾਂ। ਹੂੰ ਬਿਲਕੁਲ।
ਜਿਸ ਗਾਰ ਦੇ ਵਿੱਚੋਂ ਅਸੀਂ ਨਿਕਲੇ ਸੀ, ਜਿਸ ਗਰੀਬੀ ਦੇ, ਜਿਸ ਗੁਰਬਤ ਦੇ ਵਿੱਚੋਂ ਅਸੀਂ ਨਿਕਲੇ ਸੀ, ਅਸੀਂ ਬਹੁਤ ਕੁਛ, ਬਹੁਤ ਕੁਛ ਸੋਚੀ ਬੈਠੇ ਬੈਠੇ ਸੀ ਵੀ ਅਸੀਂ ਬਹੁਤ ਅੱਗੇ ਪਰਿਵਾਰ ਨੂੰ ਲੈ ਕੇ ਜਾਵਾਂਗੇ, ਜ਼ਿੰਦਗੀ ਨੂੰ ਬਹੁਤ ਖੁਸ਼ਗਵਾਰ ਬਣਾਉਣਾ ਸੀ।
ਹੂੰ ਹੂੰ ਯਾਨੀ ਗੱਡੀ ਹਲੇ ਲੀਹ ਤੇ ਚੱਲਣ ਵਾਲੀ ਸੀ, ਹੈ ਨਾ?
ਗੱਡੀ ਬਸ ਟਰੈਕ 'ਤੇ ਆਈ ਸੀ ਤਾਂ ਇੱਕਦਮ ਫੇਰ ਸਾਰਾ ਕੁਛ ਮਤਲਬ ਇੱਕ ਚੁਟਕੀ ਦੇ ਵਿੱਚ ਹੀ ਪਿੱਛੇ ਫਿਰ ਚਲਾ ਗਿਆ।
ਹੂੰ ਇਹ ਸਾਰਾ ਹੋਇਆ ਕਿਵੇਂ ਵੀਰੇ? ਵੀ ਕੋਈ ਪਹਿਲਾਂ ਕਾਰਨ ਪਤਾ ਲੱਗੇ ਕੁਛ, ਕਿੱਦਾਂ ਵਾਪਰ ਗਈ ਘਟਨਾ ਇੱਕਦਮ?
ਕਾਰਨ ਕੀ ਸੀਗਾ ਜੀ, ਜਦੋਂ ਵੱਡੇ ਬ੍ਰਦਰ ਦਾ ਇੱਥੇ ਹੁੰਦਾ ਸੀ ਜਦੋਂ, ਉਦੋਂ ਉਹਦੇ ਨਾਲ ਦਾ ਕਾਫੀ weight ਵਧਿਆ ਹੋਇਆ ਸੀਗਾ, 94 95 ਕਿਲੋ weight ਸੀ।
ਹੂੰ
ਤੇ ਜਦੋਂ ਉਹ 8 ਸਤੰਬਰ ਨੂੰ ਸਾਊਦੀ ਅਰੇਬੀਆ ਵਾਸਤੇ ਗਏ ਹੈ, ਗਏ ਨਹੀਂ, ਹਾਲਾਤਾਂ ਨੇ ਕੱਢਿਆ ਸੀ ਉਹਨਾਂ ਨੂੰ।
ਹੂੰ ਹੂੰ ਹਾਂ,
ਜਾਣਾ ਕੋਈ ਨਹੀਂ ਚਾਹੁੰਦਾ ਹੁੰਦਾ, ਮਜਬੂਰੀ ਦੇ ਵਿੱਚ ਆਪਦੇ ਪਰਿਵਾਰ ਨੂੰ ਛੱਡ ਕੇ ਕੋਈ ਨਹੀਂ ਜਾਣਾ ਚਾਹੁੰਦਾ ਹੁੰਦਾ, but he was forced to do so.
ਮਜਬੂਰੀਆਂ। ਹੂੰ ਹੂੰ
ਉਹਨੂੰ ਮਜਬੂਰ ਕੀਤਾ ਗਿਆ, ਹਾਲਾਤਾਂ ਨੇ ਮਜਬੂਰ ਕੀਤਾ। ਤੇ 8 ਸਤੰਬਰ ਨੂੰ ਗਿਆ ਸੀ ਉਹ। ਉਸ ਤੋਂ ਬਾਅਦ ਮਤਲਬ ਪਹਿਲਾਂ ਉਹਦਾ ਕੀ ਸੀ, weight ਸੀ 99, 90, 95, ਮਤਲਬ 100 ਦੇ ਨੀਅਰ ਅਬਾਊਟ weight 'ਚ ਸੀਗਾ।
ਹੂੰ
ਉਹਨੂੰ ਦਿੱਕਤ ਆਉਂਦੀ ਮਾੜੀ ਮੋਟੀ, ਮਤਲਬ ਵੀ ਸਾਹ ਚੜ੍ਹ ਗਿਆ, ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਫਿਰ ਮੰਮੀ ਲੜਦੀ ਉਹਨੂੰ, ਕਹਿੰਦੀ ਯਾਰ ਵੀ ਬਲਜਿੰਦਰ, ਤੂੰ ਆਪਦੀ ਸਿਹਤ ਦਾ ਖਿਆਲ ਰੱਖ, ਵੀ ਤੂੰ ਇਸ ਤਰ੍ਹਾਂ ਕਿਵੇਂ ਉਹ ਕਰੀ ਜਾਂਦਾ, ਵੀ ਖਾਈ ਪੀ ਜਾਂਦਾ, ਮਾੜਾ ਮੋਟਾ ਵਰਜਿਸ਼ ਕਰਿਆ ਕਰ। ਫਿਰ ਉਹ ਡਾਈਟਿੰਗ 'ਤੇ ਆ ਗਿਆ। ਡਾਈਟਿੰਗ 'ਤੇ ਆ ਕੇ ਉਹਨੇ ਮਤਲਬ ਸਾਲ 6 ਮਹੀਨੇ ਰੋਟੀ ਨਹੀਂ ਖਾਧੀ, ਸਲਾਦ, ਫਲ ਫਰੂਟ, ਸਬਜ਼ੀਆਂ, ਇਸ ਤਰ੍ਹਾਂ ਦਾ ਮਤਲਬ ਭੋਜਨ ਆ ਜਿਹੜਾ ਖਾਣਾ ਸ਼ੁਰੂ ਕਰਤਾ, ਤਾਂ ਉਹਦਾ weight 64-65 kilo ਆ ਗਿਆ, 63 64 ਕਿਲੋ 'ਤੇ ਆ ਗਿਆ।
ਹੂੰ
ਮੇਰਾ ਹਾਲਾਂਕਿ ਉਦੋਂ weight ਸੀਗਾ ਜਿਹੜਾ 70 ਦੇ 70 72 ਸੀਗਾ, ਉਹਨੇ ਮੇਰੇ ਤੋਂ ਵੀ ਘੱਟ ਕਰ ਲਿਆ। ਮੈਂ ਦੇਖਣ ਨੂੰ ਮੋਟਾ ਲੱਗਦਾ ਸੀ, ਉਹ ਬਿਲਕੁਲ ਮੰਨ ਲਓ ਸਲਿਮ ਹੋ ਗਿਆ ਸੀ ਅਤੇ ਬਿਲਕੁਲ ਫਿੱਟ ਵੀ ਹੋ ਗਿਆ ਸੀਗਾ, ਕੋਈ ਕਿਸੇ ਤਰ੍ਹਾਂ ਦੀ ਹੈ ਨਹੀਂ ਸੀ ਫਿਜ਼ੀਕਲੀ, ਆਪਾਂ ਕਹਿ ਦਈਏ ਵੀ ਅਨਫਿਟ ਹੈ।
ਅੱਛਾ। ਹੂੰ ਹੂੰ ਹੂੰ
ਉਧਰ ਚਲਾ ਗਿਆ, ਉਦੋਂ ਬਿਲਕੁਲ ਫਿੱਟ ਸੀਗਾ, 63 64 ਕਿਲੋ weight ਲੈ ਕੇ ਗਿਆ ਸੀ।
ਅੱਛਾ।
2.5 ਸਾਲ ਉੱਥੇ ਉਹਦਾ ਜਿਹੜਾ ਰਹਿਣ ਸਹਿਣ ਸੀਗਾ, ਜਿਹੜਾ ਉੱਥੇ ਉਹਦਾ ਖਾਣ ਪੀਣ ਸੀਗਾ, ਫਿਜ਼ੀਕਲੀ ਐਕਟੀਵਿਟੀ ਮਿਨੀਮਲ ਸੀਗੀ, ਹੈ ਨਹੀਂ ਸੀ ਫਿਜ਼ੀਕਲ।
ਹੂੰ।
ਸਾਊਦੀ ਅਰੇਬੀਆ ਦੇ ਵਿੱਚ ਇਸ ਤਰ੍ਹਾਂ ਓਪਨਲੀ ਕੋਈ ਰਨਿੰਗ ਨਹੀਂ ਕਰ ਸਕਦਾ I think, ਜਾਂ ਜਿਵੇਂ ਉਹਦਾ ਮਾਹੌਲ, ਉਹਦਾ ਜਿਹੜਾ ਸ਼ਡਿਊਲ ਸੀਗਾ ਸਾਰਾ ਚੇਂਜ ਹੋ ਗਿਆ।
ਉੱਧਰ ਜਾ ਕੇ ਉਹਦਾ ਸਾਰਾ ਉਹ ਮਾਹੌਲ ਵਿਗੜ ਗਿਆ ਜੀ।
ਮੇਰੀ ਮੈਰਿਜ ਸੀਗੀ 23 ਫਰਵਰੀ ਦੀ, 8 ਫਰਵਰੀ ਰਾਤ ਨੂੰ ਉਹ ਪੂਰਾ ਹੋਇਆ ਤੇ ਉਹਦਾ ਸਾਰਾ ਮਤਲਬ ਵੀ ਇੱਕ ਤਰ੍ਹਾਂ ਦਾ ਉਹੀ ਮੇਨ ਕਾਰਨ ਬਣਿਆ ਉਹਦੇ ਵਿਛੜ ਜਾਣ ਦਾ।
ਅੱਛਾ। ਹੂੰ ਹੂੰ।
ਉਸ ਤੋਂ ਬਾਅਦ ਬਸ ਸਾਰੇ ਪਰਿਵਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਜਦੋਂ ਬੰਦਾ ਗਰੀਬੀ ਦੇ ਵਿੱਚੋਂ ਨਿਕਲਿਆ ਹੋਵੇ।
ਬਹੁਤ ਔਖਾ ਜੀ। ਹੂੰ
ਤੇ ਹਾਂ, ਮੇਰੀ ਬਾਂਹ ਨਹੀਂ, ਮੈਂ ਤਾਂ ਕਹਿੰਦਾ ਮੇਰਾ ਵਜੂਦ ਹੀ ਉਹ ਸੀਗਾ, ਮੈਂ ਉਹਦੇ ਬਿਨਾਂ ਮਹਿਸੂਸ ਨਹੀਂ ਕਰ ਸਕਦਾ ਵੀ ਜੇ ਹੁਣ ਮੈਨੂੰ ਕੋਈ ਸਾਡੀ ਹਾਸੇ ਦੀ ਗੱਲ ਯਾਦ ਆਉਂਦੀ ਹੈ, ਪਹਿਲਾਂ ਮੈਂ ਹੱਸਦਾ, ਉੱਚੀ ਉੱਚੀ ਹੱਸਦਾ, ਇੱਕਦਮ ਫਿਰ ਮੇਰੇ ਹੰਝੂ ਆ ਜਾਂਦੇ ਆ, ਕਿਉਂਕਿ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਮੈਂ ਵੀ ਉਹਦੇ ਨਾਲ ਸ਼ੇਅਰ ਕਰਦਾ ਤਾਂ ਉਹ ਮੇਰੇ ਨਾਲ ਖੁੱਲ੍ਹ ਕੇ ਹੱਸਦਾ ਵੀ ਹਾਂ ਯਾਰ ਆਪਾਂ ਆਹ ਗੱਲ ਆਏ ਆ, ਤਾਂ ਉਹ ਮੇਰਾ ਹਾਸਾ ਵੀ ਰੋਣੇ ਦੇ ਵਿੱਚ ਬਦਲ ਜਾਂਦਾ ਉਹ ਜਸਟ because of.
ਹੂੰ ਹੂੰ ਹੂੰ। ਜੀ, ਹਰ ਚੀਜ਼ ਨੂੰ ਤੁਸੀਂ ਉਹਦੇ ਨਾਲ ਮਹਿਸੂਸ ਕਰਦੇ ਹੋ।
ਹਾਂ, ਮੈਂ ਹਰ ਇੱਕ ਚੀਜ਼ ਨੂੰ ਉਹਦੇ ਨਾਲ ਕੋਰਿਲੇਟ ਕਰਕੇ ਦੇਖਦਾ, ਹਰ ਇੱਕ ਚੀਜ਼ ਨੂੰ ਉਹਦੇ ਨਾਲ ਮਹਿਸੂਸ ਕਰਕੇ ਦੇਖਦਾ।
ਹੂੰ। ਤੁਹਾਡਾ ਕਿਵੇਂ ਸਫ਼ਰ ਉਧਰ ਵੱਲ ਨੂੰ ਗਿਆ, ਗਰਾਊਂਡ ਵੱਲ ਨੂੰ? ਕਿਉਂਕਿ ਜਦੋਂ ਤੁਹਾਡੇ ਭਰਾ ਦੀ ਡੈਥ ਹੋਈ ਹੈ ਨਾ, ਫਿਰ ਤਾਂ ਤੁਸੀਂ ਬਹੁਤ ਬੁਰੀ ਤਰ੍ਹਾਂ ਟੁੱਟ ਗਏ ਸੀ, ਹੈ ਨਾ?
ਹਾਂ,
ਕੁਛ ਟਾਈਮ ਫਿਰ ਮੈਨੂੰ ਲੱਗਦਾ ਤੁਸੀਂ ਘਰੇ ਹੀ ਰਹੇ ਹੋਵੋਗੇ।
ਟੁੱਟਣ ਦਾ ਤਾਂ ਇੱਦਾਂ ਜੀ, ਜੇ ਹੁਣ ਮੈਂ ਆਖਾਂ ਮੈਂ ਹੁਣ ਵੀ ਟੁੱਟਿਆ ਹੋਇਆ ਹਾਂ, ਹੌਲੀ ਹੌਲੀ ਮਤਲਬ ਜੋੜ ਰਹੇ ਹਾਂ।
ਹੂੰ
ਜਿਵੇਂ ਉਹ ਖਲੀਲ ਜਿਬਰਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਬੰਦਾ ਤੁਹਾਡੇ ਤੋਂ ਵਿਛੜਦਾ, ਤੁਹਾਡਾ ਆਪਣਾ ਵਿਛੜਦਾ ਤਾਂ ਤੁਹਾਡੇ ਅੰਦਰੋਂ ਕੁਛ ਕੋਈ ਅੰਗ ਹੈ ਜਿਹੜਾ ਉਹ ਮਰ ਜਾਂਦਾ, ਅਤੇ ਜਦੋਂ ਤੁਹਾਡੀ ਮੌਤ ਹੁੰਦੀ ਹੈ ਤਾਂ ਉਹ ਸਾਰੇ ਟੁਕੜੇ ਇਕੱਠੇ ਕਰਦੀ ਹੈ ਅਤੇ ਲੈ ਕੇ ਚਲੀ ਜਾਂਦੀ ਹੈ ਮੌਤ।
ਹੂੰ ਹੂੰ। ਬਿਲਕੁਲ।
ਤਾਂ ਉਹ ਇਦਾਂ ਵੀ ਹਾਲੇ ਵੀ ਮੇਰੇ ਅੰਦਰ ਉਹ ਚੀਜ਼ ਹੈ ਜਿਹੜੀ ਉਹ ਰੜਕ ਚੱਲੀ ਜਾਂਦੀ ਹੈ। ਉਸ ਰੜਕ ਨੂੰ ਹੀ ਜਿਉਂਦੇ ਰੱਖਣ ਵਾਸਤੇ ਮੈਂ ਜਿਹੜਾ ਗਰਾਊਂਡ ਨਾਲ ਜੁੜਿਆ।
ਅੱਛਾ।
ਤਾਂ ਉਦਾਸੀ ਦੇ ਵਿੱਚ ਮਾਹੌਲ ਦੇ ਵਿੱਚ ਹੀ ਸ਼ੁਰੂ ਕੀਤਾ ਸੀ, ਅੱਜ ਵੀ ਇਹ ਜਿਹੜਾ ਉਹ ਮੇਰੇ ਅੰਦਰ ਚੱਲੀ ਜਾਂਦਾ। ਮੈਂ ਮੰਨ ਲਓ ਗਰਾਊਂਡ ਦੇ ਵਿੱਚ 17 ਅਗਸਤ 2019 ਨੂੰ ਮੇਰਾ ਪਹਿਲਾ ਦਿਨ ਸੀ, ਮੈਂ ਰਨਿੰਗ ਸ਼ੁਰੂ ਕੀਤੀ ਤੇ ਲਗਾਤਾਰ ਮੇਰੀ ਰਨਿੰਗ ਹੈ ਜਿਹੜੀ 6 ਸਾਲ 9 ਮਹੀਨੇ 7 ਦਿਨਾਂ ਦੀ ਹੋ ਚੁੱਕੀ ਹੈ ਅੱਜ।
ਅੱਛਾ। ਹਾਲੇ ਤੱਕ ਲਗਾਤਾਰ ਕਰ ਰਹੇ ਹੋ? ਹੂੰ ਹੂੰ।
2107 ਦਿਨ ਲਗਾਤਾਰ ਮੈਨੂੰ ਰਨਿੰਗ ਕਰਦੇ ਨੂੰ ਹੋ ਚੁੱਕੇ ਹੈ।
ਕਿੰਨੇ ਕਿਲੋਮੀਟਰ ਬਣ ਗਿਆ ਤੁਸੀਂ?
4 ਕਿਲੋਮੀਟਰ ਮੇਰਾ ਡੇਲੀ ਦਾ ਰੂਟੀਨ ਹੈ।
ਹੂੰ
ਕਦੇ ਕੋਈ ਮੈਰਾਥਨ ਚਲੇ ਗਏ 10 ਕਿਲੋਮੀਟਰ, ਈਵਨ 20 ਕਿਲੋਮੀਟਰ ਵੀ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ ਮੈਂ ਰਨਿੰਗ ਕੀਤੀ ਹੋਈ ਹੈ।
ਹੂੰ
ਤੇ ਮੰਨ ਲਓ ਇਸ ਤਰ੍ਹਾਂ ਹੈ ਵੀ ਮੈਂ ਰਨਿੰਗ ਦਾ ਮਿਨੀਮਮ ਜਿਹੜਾ ਮੈਂ ਮੰਨ ਕੇ ਚੱਲਿਆ ਵੀ 10 ਟਰੈਕ ਮੈਂ ਜਿਹੜੇ 400 ਮੀਟਰ ਦੇ ਲਾਉਣੇ ਆ, ਉਹ ਮੈਂ ਪੂਰੇ ਕਰਦਾ।
ਹੂੰ
ਉਸ ਤੋਂ ਬਾਅਦ ਚਾਹੇ ਮੀਂਹ ਆਵੇ, ਹਨੇਰੀ ਆਵੇ, ਮੀਂਹ ਹਨੇਰੀ ਦੇ ਵਿੱਚ ਵੀ ਭੱਜਣਾ, ਕੋਈ ਮੰਡੇ ਨਹੀਂ, ਕੋਈ ਸੰਡੇ ਨਹੀਂ, ਕੋਈ ਰੇਨੀ ਡੇ ਨਹੀਂ, ਕੋਈ ਸਟੋਰਮ ਡੇ ਨਹੀਂ।
ਹੂੰ।
ਮੈਂ ਮੰਨ ਲਓ ਆਪਣੇ ਆਪ ਨੂੰ 4 ਕਿਲੋਮੀਟਰ ਰਨਿੰਗ ਕਰਕੇ ਆਪਣੇ ਬ੍ਰਦਰ ਨੂੰ ਸ਼ਰਧਾਂਜਲੀ ਦੇ ਕੇ ਫਿਰ ਅਗਲੇ ਬਾਰੇ ਸੋਚਦਾ ਵੀ ਮੇਰਾ ਸਰੀਰ ਅਲਾਓ ਕਰਦਾ ਜਾਂ ਨਹੀਂ ਕਰਦਾ।
ਅੱਛਾ।
ਮੀਂਹ ਆਵੇ, ਹਨੇਰੀ ਆਵੇ, ਬੁਖਾਰ ਚੜ੍ਹਿਆ।
ਹੂੰ
ਪਹਿਲੀ ਗੱਲ ਤਾਂ ਮੈਨੂੰ ਮੰਨ ਲਓ ਇਹ ਪਿਛਲੇ 5 ਸਾਲਾਂ ਦੀ ਗੱਲ ਕਰਾਂ ਮੈਂ, ਮੈਨੂੰ ਬਹੁਤ ਮੰਨ ਲਓ ਬੁਖਾਰ ਘੱਟ ਚੜ੍ਹਿਆ, ਕਿਉਂਕਿ ਫਿਜ਼ੀਕਲੀ ਜਦੋਂ ਬੰਦਾ ਫਿੱਟ ਹੋ ਜਾਂਦਾ, ਹਰ ਇੱਕ ਚੀਜ਼ ਪ੍ਰੋਪਰ ਹੋ ਜਾਂਦੀ ਹੈ, ਮੰਨ ਲਓ ਸਾਰੀ ਉਹਦੇ 'ਚ ਹੋ ਜਾਂਦੀ ਹੈ, ਸ਼ਡਿਊਲ ਦੇ ਵਿੱਚ ਹੋ ਜਾਂਦੀ ਹੈ, ਡਾਇਟ ਸਹੀ ਹੋ ਜਾਂਦੀ ਹੈ, ਫਿਜ਼ੀਕਲੀ ਐਕਟੀਵਿਟੀ ਸਹੀ ਹੋ ਜਾਂਦੀ ਹੈ, ਤਾਂ ਬੁਖਾਰ ਮੰਨ ਲਓ ਕੋਈ ਵੀ ਛੇਤੀ ਛੇਤੀ ਬਿਮਾਰੀ ਹੈ ਨੇੜੇ ਨਹੀਂ ਆਉਂਦੀ, ਹੈ ਨਾ।
ਹੂੰ। ਅੱਛਾ। ਹੂੰ ਹੂੰ ਹੂੰ
ਤਾਂ ਬੁਖਾਰ ਬਹੁਤ ਘੱਟ ਚੜ੍ਹਿਆ। ਜੇ ਕਦੇ ਚੜ੍ਹਿਆ ਤਾਂ ਫਿਰ ਮੈਂ ਪਹਿਲਾਂ ਬੁਖਾਰ ਮੇਰੀ ਮੰਨ ਲਓ ਜਿਹੜੀ ਇੱਛਾ ਸ਼ਕਤੀ ਸੀ ਉਹਦੇ ਨਾਲੋਂ ਕਿਤੇ ਨਿਗੂਣਾ ਸੀ, ਕਿਤੇ ਛੋਟਾ ਸੀਗਾ।
ਹੂੰ
ਕੋਈ ਵੀ ਮੈਂ ਕਹਿੰਦਾ ਮੁਸ਼ਕਲ ਆਉਂਦੀ ਹੈ ਤਾਂ ਉਹ ਮੇਰੀ will power ਨਾਲੋਂ, ਮੇਰੀ ਇੱਛਾ ਸ਼ਕਤੀ ਨਾਲੋਂ ਮੈਂ ਛੋਟੀ ਮੰਨ ਕੇ ਚੱਲਦਾ, ਤਾਂ ਮੈਂ ਉਹਨੂੰ ਓਵਰਕਮ ਕਰਕੇ ਮੈਂ ਆਪਣੀ ਰਨਿੰਗ ਹੈ ਜਿਹੜੀ ਉਹ ਪੂਰੀ ਕਰਦਾ।
ਹੂੰ। ਯਾਨੀ ਇਹਦੇ ਵਿੱਚ ਵੀ ਤੁਸੀਂ ਯੋਗਦਾਨ ਆਪਣੇ ਵੱਡੇ ਭਰਾ ਦਾ ਮੰਨਦੇ ਹੋ ਵੀ ਉਹ ਨਾਲ ਆ।
ਹਾਂ, ਮੈਂ ਹਾਲਾਂਕਿ ਮੈਂ ਹੁਣ ਜਿੰਮ ਲਾਉਣਾ ਜਾਂ ਮੈਂ ਰਨਿੰਗ ਕਰਦਾ, ਮੈਂ ਇਹ ਸੋਚਦਾ ਹੁੰਦਾ ਜੀ ਕਾਸ਼ ਉਹ ਮੇਰੇ ਨਾਲ ਹੁੰਦਾ ਤਾਂ ਮੈਂ ਜਿਸ ਤਰ੍ਹਾਂ ਦੀ ਮੇਰੀ ਬੋਡੀ ਸ਼ੇਪ ਬਣੀ ਹੈ, ਮੈਂ ਬਹੁਤ ਸੰਤੁਸ਼ਟ ਹਾਂ।
ਹੂੰ
ਨੈਚੁਰਲ ਡਾਈਟ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਸਟੀਰੋਇਡ ਨਹੀਂ, ਕਿਸੇ ਤਰ੍ਹਾਂ ਦਾ ਕੋਈ ਸਪਲੀਮੈਂਟ ਨਹੀਂ, ਅਤੇ ਕਿਸੇ ਤਰ੍ਹਾਂ ਦਾ ਕੋਈ ਐ ਨਹੀਂ ਹੈ ਭੇਡ ਚਾਲ ਦਾ ਹਿੱਸਾ ਬਣ ਕੇ ਵੀ ਆਪਾਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਆਪਾਂ ਬੋਡੀ ਦੇ ਨਾਲ ਖਿਲਵਾੜ ਕਰ ਲਈਏ।
ਹੂੰ ਹੂੰ। ਹਾਂ।
ਮੈਂ ਬਿਲਕੁਲ ਨੈਚੁਰਲ ਡਾਈਟ ਹੈ ਮੇਰੀ, ਬਿਲਕੁਲ ਸਾਦੀ ਖੁਰਾਕ ਹੈ, ਦੁੱਧ ਦੇ ਆਸਰੇ, ਆਂਡੇ ਜਾਂ ਇਸ ਤਰ੍ਹਾਂ ਦਾ ਮੀਲ ਹੈ ਮੇਰਾ, ਸਪਰਾਊਟਸ ਵਗੈਰਾ ਹੋ ਗਏ ਘਰ ਦੀ ਮੂੰਗੀ ਵਗੈਰਾ ਹੋ ਗਈ, ਹੈ ਨਾ, ਇਹਨਾਂ ਚੀਜ਼ਾਂ ਦੇ ਆਸਰੇ ਜਾਂ ਚਿਕਨ ਵਗੈਰਾ ਖਾ ਲਈਦਾ, ਅਤੇ ਇਹਨਾਂ ਦੇ ਆਸਰੇ ਸਰੀਰ ਨੂੰ ਮੈਂ ਆਪਣੇ ਆਪ ਨੂੰ ਬਣਾਇਆ।
ਅੱਛਾ। ਓਕੇ। ਹੂੰ
ਬਥੇਰੇ ਕਹਿੰਦੇ ਕਮਜ਼ੋਰ ਲੱਗਦਾ, ਮੈਂ ਕਹਿੰਦਾ ਯਾਰ ਮੇਰੀ ਐਨਰਜੀ ਲੈਵਲ ਮੇਰਾ ਸਹੀ ਆ, ਮੈਂ ਕਮਜ਼ੋਰ ਨਹੀਂ ਹੈਗਾ, ਮੈਂ ਠੀਕ ਆ।
ਹੂੰ ਹੂੰ।
ਮੇਰਾ 58 59 ਕਿਲੋ weight ਹੈ। ਕਈ ਕਹਿੰਦੇ 2-4 ਕਿਲੋ weight ਹੋਰ ਚੱਕ ਲੈ ਫਿਰ ਸੋਹਣਾ ਲੱਗੇਗਾ। ਮੈਂ ਕਹਿੰਦਾ ਯਾਰ ਠੀਕ ਆ, ਮੈਨੂੰ ਉੱਠਣ ਸੋਹਣਾ ਲੱਗਣ ਲਈ ਨਹੀਂ, ਮੈਂ ਕਹਿੰਦਾ ਫਿੱਟ ਰਹਿਣ ਵਾਸਤੇ।
ਸੋਹਣਾ ਲੱਗਣ ਲਈ ਨਹੀਂ ਤੁਸੀਂ ਕੀਤਾ।
ਤੁਸੀਂ ਜੇ ਜਿੰਮ ਜਾਂ ਤੁਸੀਂ ਕਸਰਤ ਕਰਦੇ ਹੋ, ਤੁਸੀਂ ਫਿੱਟ, ਆਪਣਾ ਜਿਹੜਾ ਮੇਨ ਏਜੰਡਾ ਹੁੰਦਾ ਫਿੱਟ ਰਹਿਣ ਵਾਸਤੇ।
ਹੂੰ
ਮੈਂ ਕਹਿੰਦਾ ਵੀ ਮੇਰਾ ਤਾਂ ਜਿਹੜਾ ਪਹਿਲੀ ਗੱਲ ਤਾਂ ਮੇਰਾ ਮੇਨ ਏਜੰਡਾ ਹੀ ਕੀ ਹੈ, ਮੈਂ ਮੇਰੇ ਬ੍ਰਦਰ ਨੂੰ ਸ਼ਰਧਾਂਜਲੀ ਦੇਣੀ ਹੈ।
ਹੂੰ ਹੂੰ।
ਸ਼ਰਧਾਂਜਲੀ ਦੇ ਨਾਲ ਨਾਲ ਹੁਣ ਕਈ ਚੀਜ਼ਾਂ ਆਪਣੇ ਆਪ ਜੁੜ ਗਈਆਂ, fitness ਜੁੜ ਗਈ। ਦੂਜੀ ਗੱਲ ਇਹਦੇ 'ਚ ਕੀ ਹੈ, ਸਮਾਜ ਦੀ ਜੁੜ ਗਈ।
ਬਿਲਕੁਲ।
ਜੇ ਹੁਣ ਕੋਈ ਮੈਨੂੰ ਦੇਖਦਾ, ਅਗਲਾ ਕਹਿੰਦਾ ਯਾਰ ਇੰਨਾ ਚਿਰ ਹੋ ਗਿਆ ਇਹਨੂੰ ਭੱਜਦੇ ਨੂੰ, ਯਾਰ ਮੈਂ ਵੀ ਬਾਈ ਜਾਇਆ ਕਰੂੰਗਾ। ਮੈਨੂੰ ਬਥੇਰੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ, ਕਹਿੰਦੇ ਬਾਈ ਯਾਰ ਬੋਡੀ ਸੋਹਣੀ ਬਣ ਗਈ ਤੇਰੇ ਤੇ, ਯਾਰ ਬੜਾ ਸਿਦਕ ਹੈ ਤੇਰਾ, ਸਿਰੜ ਹੈ।
ਚੰਗਾ ਮੈਸੇਜ ਜਾਂਦਾ ਨਾ।
ਅਤੇ ਹਾਂ, ਉਹ ਮੈਸੇਜ ਇੱਕ ਸਮਾਜ ਦੇ ਵਿੱਚ ਵੀ, ਹਾਲਾਂਕਿ ਮੇਰਾ ਫੈਸਲਾ ਜਿਹੜਾ ਵਿਅਕਤੀਗਤ ਹੈ, ਨਿੱਜੀ ਫੈਸਲਾ ਹੈ ਮੇਰਾ। ਮੈਂ ਆਪਣੇ ਹਾਂ, ਸਮਾਜ 'ਤੇ ਅਸਰ ਕਰਦਾ, ਤਾਂ ਹੀ ਤੁਸੀਂ ਅੱਜ ਮੇਰੇ ਕੋਲੇ, ਮੰਨ ਲਓ ਤੁਹਾਨੂੰ ਕੋਈ ਚੀਜ਼ ਪਤਾ ਲੱਗੀ ਹੋਏਗੀ ਵੀ ਕੋਈ ਆਪਣੀ ਇਸ ਤਰ੍ਹਾਂ ਦੀ ਹੈ, ਹੈ ਨਾ, ਤਾਂ ਤੁਸੀਂ ਮੇਰੇ ਕੋਲੇ ਅਪਰੋਚ ਕੀਤੀ ਹੈ।
ਪਰ ਅਸਰ ਤਾਂ ਸਮਾਜ ਤੇ ਕਰਦਾ ਹੀ ਆ ਕੋਈ ਵੀ ਚੰਗਾ ਕੰਮ। ਬਿਲਕੁਲ। ਹੂੰ। ਬਿਲਕੁਲ।
ਤਾਂ ਉਹ ਚੀਜ਼ ਮੈਂ ਕਹਿੰਦਾ ਵੀ ਸਮਾਜ ਦੇ ਵਿੱਚ ਜੇ ਬੂਰ ਪੈ ਰਿਹਾ ਤਾਂ ਮੇਰੇ ਵਾਸਤੇ ਇਹ ਪ੍ਰਾਪਤੀ ਹੈ, ਇੱਕ ਮੇਰੇ ਵਾਸਤੇ ਹਾਸਲ ਹੈ।
ਜਾਣੀ ਤੁਸੀਂ ਮੰਨਦੇ ਹੋ ਵੀ ਹਾਂ, ਆਪਣੇ ਭਰਾ ਨੂੰ ਇਹ ਸ਼ਰਧਾਂਜਲੀ ਹੈ ਜਿਹੜੀ ਉਹ ਸਮਰਪਿਤ ਹੋ ਰਹੀ ਹੈ, ਹਨਾ, ਜਿਵੇਂ ਸਮਾਜ 'ਚ ਚੰਗਾ ਅਸਰ ਹੋ ਰਿਹਾ।
ਮੈਂ ਪ੍ਰਾਇਮਰੀ ਮੇਰਾ ਜਿਹੜਾ ਮੇਨ ਮੇਰਾ ਜਿਹੜਾ ਮੋਟਿਵ ਹੈ, ਮਕਸਦ ਹੈ, ਮੈਂ ਇਹੀ ਹੈ ਵੀ ਮੇਰੇ ਬ੍ਰਦਰ ਨੂੰ ਮੈਂ ਸ਼ਰਧਾਂਜਲੀ ਪੇ ਕਰਦਾ ਰੋਜ਼, ਤਾਂ ਬਸ ਮੈਂ ਆਪਣੇ ਆਪ ਨੂੰ ਸੰਤੁਸ਼ਟ ਕਰ ਲੈਂਦਾ।
ਹੂੰ।
ਮੇਰੀ ਜਿਹੜੀ ਤ੍ਰਿਪਤੀ ਹੈ, ਸੈਸੀਏਸ਼ਨ ਹੈ ਜਿਹੜੀ, ਉਹ ਮੇਰੀ ਇਸ ਗੱਲ ਦੇ ਵਿੱਚ ਹੀ ਹੋ ਜਾਂਦੀ ਵੀ ਮੈਂ ਅੱਜ ਉਹਨੂੰ ਗਿਆ, ਸ਼ਰਧਾਂਜਲੀ ਦੇ ਆਇਆ।
ਹੂੰ। ਕਿੰਨੇ ਵਜੇ ਫਿਰ ਸਵੇਰੇ ਉੱਠਦੇ ਹੋ ਤੇ ਸਾਰਾ ਕੀ ਰਹਿੰਦਾ ਤੁਹਾਡਾ ਦਿਨਚਰਿਆ?
ਸਵੇਰੇ ਤਾਂ ਇੱਦਾਂ ਹੀ, ਚਾਹੇ ਰਾਤ ਨੂੰ 10 ਵਜੇ ਸੌਂ ਜਾਈਏ, 11 ਵਜੇ ਸੌਂ ਜਾਈਏ, ਕਈ ਵਾਰੀ ਮੈਚ ਦੇਖਦੇ ਜਾਂ ਕਈ ਵਾਰੀ ਕੁਛ ਵੀ ਦੇਖਦੇ।
ਹੂੰ। ਹੂੰ।
ਅਤੇ ਸਵੇਰੇ ਅਲਾਰਮ ਤਾਂ 3:30 'ਤੇ ਵੀ ਲਾ ਲਈਦਾ। ਉਸ ਤੋਂ ਬਾਅਦ ਐਂ ਹੁੰਦਾ ਵੀ 3:30 ਅਲਾਰਮ ਬੋਲ ਪਿਆ ਅਤੇ ਉਸ ਤੋਂ ਬਾਅਦ ਪ੍ਰਿਪੇਅਰ ਹੋ ਜਾਂਦੀ ਹੈ ਬੋਡੀ ਵੀ ਯਾਰ ਇਹ ਤੋਂ ਬਾਅਦ ਅੱਧੇ ਘੰਟੇ ਜਾਂ 15-20 ਮਿੰਟਾਂ ਬਾਅਦ ਉੱਠਣਾ।
ਅੱਛਾ। ਉੱਠਣਾ। ਹੂੰ।
ਅਤੇ ਬਸ ਇਹ ਤੋਂ ਬਾਅਦ 4, 4:15, 4:30, ਹੱਦ 5, ਆਹ ਟਾਈਮ ਹੁੰਦਾ ਉੱਠਣ ਦਾ।
ਹੂੰ।
ਕਦੇ ਮੰਜੇ ਬਿਸਤਰੇ 'ਚ ਪੈ ਕੇ ਸੂਰਜ ਚੜ੍ਹਦਾ ਨਹੀਂ ਦੇਖਿਆ।
ਗਰਮੀ ਸਰਦੀ ਇੱਕੋ ਟਾਈਮ।
ਗਰਮੀ ਸਰਦੀ, ਹਾਂ, ਉਹ ਸੇਮ ਟਾਈਮ ਰਹਿੰਦਾ।
ਹੂੰ। ਹੂੰ।
ਕਿੰਨੀ ਮਰਜ਼ੀ ਠੰਡ ਹੋਵੇ, ਕਿੰਨੀ ਮਰਜ਼ੀ ਧੁੰਦ ਹੋਵੇ, ਕਿੰਨਾ ਮਰਜ਼ੀ ਮੀਂਹ ਪੈਂਦਾ ਹੋਵੇ, ਕਿੰਨਾ ਮਰਜ਼ੀ ਝੱਖੜ ਝੁੱਲਿਆ ਹੋਵੇ, ਕੁਛ ਵੀ ਹੋਵੇ।
ਹੂੰ। ਹੂੰ।
ਈਵਨ ਫਾਦਰ ਸਾਹਿਬ ਨੂੰ ਮੰਨ ਲਓ 2021 ਦੇ ਵਿੱਚ ਕੈਂਸਰ ਦੀ ਦਿੱਕਤ ਆਈ ਸੀ, 15 ਦਿਨ ਅਸੀਂ ਬੀਕਾਨੇਰ ਹੌਸਪੀਟਲ ਦੇ ਵਿੱਚ ਲਾਏ ਹੈ।
ਅੱਛਾ।
ਅਤੇ ਉੱਥੇ ਵੀ ਮੈਂ ਮੰਨ ਲਓ ਸਵੇਰੇ 5 ਕੁ ਵਜੇ ਉੱਠ ਕੇ ਚਲਾ ਜਾਂਦਾ ਸੀ ਫਰੈਸ਼ ਹੋ ਕੇ, ਅਤੇ ਉੱਥੇ ਮੈਂ ਅੱਧਾ ਘੰਟਾ ਰਨਿੰਗ ਕਰਦਾ ਸੀ।
ਅੱਛਾ। ਹੂੰ।
ਉੱਥੋਂ ਦੀਆਂ ਸੜਕਾਂ 'ਤੇ ਕੁੱਤੇ ਮਗਰ ਪੈ ਜਾਂਦੇ ਸੀ, ਕੁੱਤੇ ਨਹੀਂ ਹੁੰਦੇ ਸੀ ਅਸਲ ਦੇ ਵਿੱਚ, ਜੇ ਸੋਚਿਆ ਜਾਵੇ ਉਹ ਚੈਲੰਜ ਹੁੰਦੇ ਸੀਗੇ।
ਸਮਾਜ ਦੀਆਂ ਚੁਣੌਤੀਆਂ ਵੀ ਕਹਿ ਲਿਓ, ਹਨਾ, ਵੀ ਬਹੁਤ ਸਾਰੀਆਂ।
ਹਾਂ, ਸਮਾਜ ਦੀਆਂ ਚੁਣੌਤੀਆਂ ਸੀਗੀਆਂ, ਚੈਲੰਜ ਸੀਗੇ, ਜਿਹੜੇ ਆਪਾਂ ਨੂੰ ਰੋਕਣਾ ਚਾਹੁੰਦੇ ਸੀ, ਆਪਾਂ ਨੂੰ ਆਪਣੀ ਦਿਸ਼ਾ ਤੋਂ, ਆਪਣੀ ਸ਼ਰਧਾਂਜਲੀ ਦੇਣ ਤੋਂ ਹਟਾਉਣਾ ਚਾਹੁੰਦੇ ਸੀ।
ਹੂੰ। ਹੂੰ।
ਪਰ ਮੈਂ ਇਕਾਗਰ ਹੋ ਕੇ ਮੈਂ ਕਹਿੰਦਾ ਜੀ ਨਹੀਂ, ਮੈਂ ਪਹਿਲਾਂ ਰਨਿੰਗ ਕਰੂੰਗਾ, ਫਿਰ ਚਾਹੇ ਕੁਛ ਹੋ ਜਾਏ ਮੇਰੇ ਨਾਲ, ਪਹਿਲਾਂ ਮੈਂ ਰਨਿੰਗ ਕਰੂੰਗਾ।
ਹੂੰ।
ਇਸੇ ਤਰ੍ਹਾਂ ਇੱਕ 31 ਦਸੰਬਰ ਨੂੰ ਘਟਨਾ ਹੋਈ, ਅਸੀਂ ਦੋ ਦੋਸਤ ਜਾ ਰਹੇ ਸੀ, ਮੋਟਰਸਾਈਕਲ 'ਤੇ ਜਾ ਰਹੇ ਸੀ, ਕੋਈ ਬਾਬਾ ਮੂਹਰੋਂ ਆ ਗਿਆ, ਇੱਕਦਮ ਮੋਟਰਸਾਈਕਲ ਵਿੱਚ ਵੱਜਿਆ।
ਹੂੰ।
ਸਭ ਤੋਂ ਪਹਿਲਾਂ ਮੈਂ ਉੱਠ ਕੇ ਐਂ ਦੇਖਿਆ ਵੀ ਲੱਤਾਂ ਠੀਕ ਨੇ, ਵੀ ਜੇ ਲੱਤਾਂ ਠੀਕ ਆ ਤਾਂ ਮੈਂ ਸ਼ਰਧਾਂਜਲੀ ਦੇ ਸਕਦਾ, ਵੀ ਜੇ ਲੱਤਾਂ ਕੋਈ ਗੱਲਬਾਤ ਹੋ ਗਈ ਤਾਂ ਮੈਨੂੰ ਘਰ ਦੇ ਤਾਂ ਪਹਿਲਾਂ ਹੀ ਕਹਿੰਦੇ ਵੀ ਤੂੰ
ਅੱਛਾ। ਅੱਛਾ। ਹੂੰ। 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 ਅਸੀਂ ਹਾਂ।
ਕੀ ਬਣ ਗਿਆ, ਤੂੰ ਪਤਲਾ ਹੋ ਗਿਆ, ਸੁੱਕ ਗਿਆ, ਤੂੰ ਜਮੀ ਜਿਵੇਂ ਕੋਈ ਰੋਗ ਲੱਗਿਆ ਹੁੰਦਾ। ਬਸ ਇਹ ਮੇਰਾ ਇਹੀ ਤਰੀਕਾ ਆਪਣੇ ਆਪ ਨੂੰ ਮਤਲਬ ਤ੍ਰਿਪਤ ਕਰਨ ਦਾ, ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਸੰਤੁਸ਼ਟੀ ਦੇਣ ਦਾ, ਵੀ ਮੈਂ ਮੇਰੇ ਬ੍ਰਦਰ ਨਾਲ ਹੀ ਜੁੜਿਆ ਰਹਿਣਾ ਚਾਹੁੰਦਾ ਜਦੋਂ ਤੱਕ ਜਿੰਨੀ ਕੁ ਮੇਰੀ ਜ਼ਿੰਦਗੀ ਹੈਗੀ ਹੈ।
ਅੱਛਾ। ਹੂੰ। ਹੂੰ।
ਮੈਂ ਚਾਹੁੰਦਾ ਵੀ ਬਸ ਮੈਂ ਇਸੇ ਲੈਅ ਦੇ ਵਿੱਚ ਚੱਲਦਾ ਰਹਾਂ। ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਮੇਰਾ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੈ, ਮੇਰਾ ਮੁਕਾਬਲਾ ਜਿਹੜਾ ਹਾਲਾਤਾਂ ਦੇ ਨਾਲ ਹੈ, ਮੇਰਾ ਮੁਕਾਬਲਾ ਜਿਹੜਾ ਉਹ ਬਸ ਮੇਰੇ ਬ੍ਰਦਰ ਦੀਆਂ ਯਾਦਾਂ ਨੂੰ ਲੈ ਕੇ ਅੱਗੇ ਚੱਲਣ ਦਾ, ਬਸ ਇਹੀ ਮੇਰਾ ਟੀਚਾ ਹੈ।
ਹੂੰ। ਤਾਂ ਕਿਤਾਬਾਂ ਨਾਲ ਵੀ ਜੁੜੇ ਹੋਏ ਹੋ?
ਕਿਤਾਬਾਂ ਨਾਲ, ਹਾਂਜੀ, ਕਿਤਾਬਾਂ ਨਾਲ ਲਿਟਰੇਚਰ ਦਾ ਬਹੁਤ ਸ਼ੌਂਕ ਹੈ।
ਹੂੰ।
ਪੰਜਾਬੀ ਦੀ MA ਕਿਤਾਬਾਂ ਨਾਲ ਜੁੜੇ ਹੋਣ ਕਰਕੇ ਹੀ ਮੈਨੂੰ ਸ਼ੌਂਕ ਸੀਗਾ। ਮੈਂ ਕਿਤਾਬਾਂ ਨਾਲ ਸ਼ੁਰੂ ਤੋਂ ਹੀ ਸੀਗੇ ਜੀ।
ਕਿਤਾਬਾਂ ਨਾਲ ਪਹਿਲਾਂ ਦੇ ਜੁੜੇ ਸੀਗੇ ਆਪਣੇ? ਅੱਛਾ।
ਛੋਟੇ ਹੁੰਦੇ ਜਦੋਂ ਮੰਨ ਲਓ ਪੜ੍ਹਦੇ ਹਾਂ ਆਪਾਂ ਅਤੇ ਇਲੈਕਟਿਵ ਪੰਜਾਬੀ ਹੁੰਦੀ ਸੀ, ਕਹਾਣੀਆਂ ਹੁੰਦੀਆਂ ਸੀ ਉਹਨਾਂ ਦੇ ਵਿੱਚ, ਹੈ ਨਾ, ਵੰਨਗੀ ਹੁੰਦੀ ਸੀ 10ਵੀਂ ਦੇ ਵਿੱਚ।
ਹੂੰ। ਹਾਂ ਹਾਂ ਹਾਂ।
ਉਹ ਸਟੋਰੀਆਂ ਜਦੋਂ ਆਪਾਂ ਇੱਕ ਆਪਣਾ ਮਤਲਬ ਮਾਈਂਡ ਹਜੇ ਇੰਨਾ ਵਿਕਸਿਤ ਨਹੀਂ ਹੋਇਆ ਹੁੰਦਾ ਦਿਮਾਗ, ਤਾਂ ਉਹ ਚੀਜ਼ਾਂ ਆਪਣੇ ਅੰਦਰ ਬੈਠ ਜਾਂਦੀਆਂ ਨੇ।
ਹੂੰ ਹੂੰ
ਜਿਵੇਂ ਤੀਜੀ ਚੌਥੀ 'ਚ ਕਹਾਣੀ ਹੁੰਦੀ ਸੀ ਰਾਹ ਦਾ ਪੱਥਰ, ਸੁਰਜੀਤ ਹੁੰਦਾ ਸੀ, ਉਹ ਪੱਥਰ ਪੱਟ ਉਹ ਕਰਦਾ ਹੁੰਦਾ ਸੀ, ਹੈ ਨਾ, ਰਾਹ ਤੋਂ ਹਟਾਉਂਦਾ ਸੀ।
ਹਾਂ,
ਉਹ ਚੀਜ਼ਾਂ ਸੁੰਡ ਅਤੇ ਹਲਦੀ ਅਤੇ ਇਸ ਤਰ੍ਹਾਂ ਦੀਆਂ ਉਹ ਚੀਜ਼ਾਂ, ਕਰਤਾਰ ਸਿੰਘ ਸਰਾਭੇ ਦੀ ਉਹ ਸੀ ਕਵਿਤਾ ਸੀਗੀ ਆਪਣਾ ਪ੍ਰੀਤਮ ਦੀ, ਆਪਣਾ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ ਕਿਤੇ ਦਿਲਾਂ 'ਚ।
ਜਾਣੀ ਉਹੀ ਕਿਤਾਬਾਂ ਤੁਹਾਨੂੰ ਨਾਲ ਜੋੜਦੀਆਂ ਸੀਗੀਆਂ।
ਹਾਂ, ਉਹ ਚੀਜ਼ਾਂ, ਹਾਂ, ਉਹ ਚੀਜ਼ਾਂ ਬਸ ਚੱਲਦੇ ਚੱਲਦੇ ਲਿਟਰੇਚਰ ਨਾਲ ਪਿਆਰ ਪੈ ਗਿਆ ਅਤੇ ਜਿਉਂ-ਜਿਉਂ ਵੱਡੇ ਹੋਈ ਗਏ, ਪਾਸ਼ ਦੀਆਂ ਕਵਿਤਾਵਾਂ ਨਾਲ ਵਾਹ ਪਿਆ, ਤਾਂ ਸਮਾਜ ਨੂੰ ਥੋੜ੍ਹਾ ਜਿਹਾ ਹੋਰ ਨਜ਼ਰੀਏ ਨਾਲ ਦੇਖਣਾ ਸ਼ੁਰੂ ਕੀਤਾ।
ਹੂੰ ਹੂੰ ਹੂੰ
ਪਹਿਲਾਂ ਚਾਅ ਦੇ ਤੌਰ 'ਤੇ ਪੜ੍ਹਦੇ ਹੁੰਦੇ ਸੀ ਵੀ ਕਹਾਣੀ ਇਸ ਤਰ੍ਹਾਂ ਦੀ ਹੈ, ਪੜ੍ਹੀਏ। ਫਿਰ ਐਂ ਲੱਗਿਆ ਵੀ ਯਾਰ ਸਾਹਿਤ ਆ ਜਿਹੜਾ ਸਮਾਜ ਨੂੰ ਸੇਧ ਵੀ ਚੰਗੀ ਦੇ ਸਕਦਾ ਅਤੇ ਦਿਮਾਗ ਨੂੰ ਵੀ ਜਿਹੜਾ ਤਰੋਤਾਜ਼ਾ ਰੱਖ ਸਕਦਾ।
ਹਾਂ ਹੂੰ
ਤਾਂ ਉਸ ਤਰ੍ਹਾਂ ਲਿਖਣਾ ਵੀ ਸ਼ੁਰੂ ਕੀਤਾ, ਆਪ ਕਵਿਤਾਵਾਂ ਵੀ ਲਿਖੀਆਂ, ਗਾਉਣ ਗਾਉਣ ਦਾ ਵੀ ਸ਼ੌਂਕ ਹੈ ਅਤੇ ਵੱਡੇ ਬ੍ਰਦਰ ਨੂੰ ਵੀ ਸੀ ਸ਼ੌਂਕ, ਲਿਖਣ ਦਾ ਵੀ ਸ਼ੌਂਕ ਸੀ।
ਅੱਛਾ। ਅੱਛਾ।
ਵੱਡਾ ਬ੍ਰਦਰ ਗਾਣੇ ਆਪ ਲਿਖ ਲੈਂਦਾ ਸੀ ਅਤੇ ਉਸ ਤਰ੍ਹਾਂ ਦੇ ਸ਼ੇਰੋ ਸ਼ਾਇਰੀ ਵੀ ਲਿਖ ਲਈਦੀ ਹੈ ਅਤੇ ਇਹ ਚੱਲਦਾ ਬਸ।
ਹੂੰ ਹੂੰ
ਸਾਹਿਤ ਦਾ ਬਹੁਤ ਵੱਡਾ ਆਪਾਂ ਕਹਿ ਦਈਏ ਯੋਗਦਾਨ ਹੈ।
ਕਿਤਾਬਾਂ ਨੇ ਤੇ ਫਿਰ ਗਰਾਊਂਡ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੁਛ ਲਿਆਂਦਾ?
ਕਿਤਾਬਾਂ ਨੇ ਜੀ, ਇਹ ਹੁਣ ਚਾਰ ਵਿਚਾਰ ਔੜਦੇ ਨੇ ਜਾਂ ਚਾਰ ਗੱਲਾਂ ਔੜਦੀਆਂ ਨੇ ਤਾਂ ਉਹ ਸਾਰਾ ਸਾਹਿਤ ਕਰਕੇ ਹੀ ਹੈ ਅਤੇ ਬਾਕੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ, ਦੁੱਖ ਹੈ ਜਿਹੜੇ ਭੋਗੀ ਜਾਂਦੇ ਆ।
ਹੂੰ
ਵੱਡੇ ਬ੍ਰਦਰ ਦਾ ਮੰਨ ਲਓ ਜਿਵੇਂ ਕਹਿੰਦੇ ਹੁੰਦੇ ਵੀ ਜ਼ਹਿਰ ਮਰਨ ਲਈ ਥੋੜ੍ਹਾ ਚਾਹੀਦਾ ਅਤੇ ਜਿਉਂਦੇ ਰਹਿਣ ਲਈ ਬਹੁਤ ਸਾਰਾ ਪੀਣਾ ਪੈਂਦਾ, ਉਹ ਅੱਜ ਵੀ ਪੀ ਜਾਂਦੇ ਹਾਂ।
ਹੂੰ ਹੂੰ ਹੂੰ
ਅਤੇ ਉਹ ਬਸ ਇਸ ਤਰ੍ਹਾਂ ਹੀ ਮੈਂ ਚਾਹੁੰਦਾ ਵੀ ਬ੍ਰਦਰ ਦਾ ਜਿਹੜਾ ਦੁੱਖ ਹੈ ਉਹ ਮੈਂ ਬਿਲਕੁਲ ਸੋਫੀ ਰਹਿ ਕੇ, ਜਿਵੇਂ ਹੁਣ ਮੈਂ 5.75 ਸਾਲ ਤੋਂ ਜਾਂ 6 ਸਾਲ ਤੋਂ ਜਦੋਂ ਦਾ ਬ੍ਰਦਰ ਵਿਛੜਿਆ, ਕਦੇ ਮੈਂ ਕੋਈ ਨਸ਼ਾ ਤਾਂ ਮੈਂ ਕੀਤਾ ਨਹੀਂ ਜ਼ਿੰਦਗੀ ਦੇ ਵਿੱਚ।
ਹੂੰ ਹੂੰ ਆਮ ਅਕਸਰ ਹੁੰਦਾ ਵੀ ਜੇ ਕੋਈ ਇੱਦਾਂ ਆਪਣਾ ਪਿਆਰਾ ਵਿਛੜ ਜੇ ਤਾਂ ਲੋਕੀ ਨਸ਼ੇ 'ਚ ਚਲੇ ਜਾਂਦੇ ਆ, ਹਨਾ, ਡਰਿੰਕ ਕਰਨ ਲੱਗ ਜਾਂਦੇ ਆ, ਨਸ਼ਾ ਕਰਨ ਲੱਗ ਜਾਂਦੇ ਆ।
ਅਤੇ ਹਾਂ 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 ਹਾਂ, ਬਥੇਰੇ ਕੋਈ ਹਾਂ ਦੁੱਖ ਦੇ ਵਿੱਚ ਵੀ ਜਾਂ ਕਈ ਵਾਰੀ ਕੋਈ ਓਕੇਜਨਲੀ ਮੰਨ ਲਓ ਕੋਈ ਖੁਸ਼ੀ ਦੀ ਪਾਰਟੀ ਵੀ ਹੁੰਦੀ ਆ, ਉੱਥੇ ਵੀ ਅਗਲਾ ਕਹਿੰਦਾ ਲਾ ਲਾ ਘੁੱਟ, ਫਿਰ ਕੀ ਹੁੰਦਾ।
ਹੂੰ ਹੂੰ
ਮੈਂ ਕਹਿੰਦਾ ਨਹੀਂ, ਮੈਂ ਗਲੇ ਦੀ ਥਾਂ ਥੱਲੋਂ ਦੀ ਕੱਢਣੀ ਨਹੀਂ ਹੈਗੀ ਇਹ ਚੀਜ਼, ਕੋਈ ਵੀ ਨਸ਼ਾ ਪੱਤਾ ਜਾਂ ਕੁਛ ਵੀ ਹੈ।
ਹੂੰ
ਮੈਂ ਕਹਿੰਦਾ ਵੀ ਮੈਂ ਮੇਰੇ ਬ੍ਰਦਰ ਦੇ ਦੁੱਖ ਨੂੰ ਆ ਜਿਹੜਾ ਬਿਲਕੁਲ ਸੋਫੀ ਰਹਿ ਕੇ ਹੰਢਾਉਣਾ ਚਾਹੁੰਦਾ, ਤਾਂ ਜੋ ਆਪਦੇ ਹਰ ਹਰ ਪਲ ਮੈਂ ਮਹਿਸੂਸ ਕਰ ਸਕਾਂ ਵੀ ਹਾਂ ਵੀ ਐਡਾ ਵੱਡਾ ਦੁੱਖ ਲੱਗਿਆ ਹੋਇਆ।
ਹੂੰ ਹੂੰ
ਤਾਂ ਉਹ ਮੈਂ ਬਸ ਲੋਕਾਂ ਦੀ ਭਾਜੀ, ਇਹ ਲੋਕ ਕਹਿੰਦੇ ਨੇ ਚੱਲ ਕੋਈ ਗੱਲ ਨਹੀਂ ਜਾਂ ਤੈਨੂੰ ਕਿਹੜਾ ਇਕੱਲੇ ਨੂੰ ਲੱਗਿਆ। ਮੈਂ ਕਹਿੰਦਾ ਮੈਂ ਕਿਹੜਾ ਕੋਈ ਤੁਹਾਡੇ ਮੂਹਰੇ ਮੈਂ ਮਤਲਬ ਹਮਦਰਦੀ ਨਹੀਂ ਮੈਨੂੰ ਚਾਹੀਦੀ ਕਿਸੇ ਤੋਂ।
ਹੂੰ ਹੂੰ
ਮੈਂ ਜੇ ਕੋਈ ਮੈਨੂੰ ਹਮਦਰਦੀ ਦਊਗਾ ਜਾਂ ਮੈਂ ਹਮਦਰਦੀ ਦੀ ਆਸ ਰੱਖੂੰਗਾ ਤਾਂ ਮੈਂ ਆਪ ਕਮਜ਼ੋਰ ਹੋ ਜਾਊਂਗਾ। ਮੈਂ ਚਾਹੁੰਦਾ ਮੇਰਾ ਪਰਿਵਾਰ ਆ, ਮੈਂ ਉਹਨੂੰ ਦੇਖਣਾ, ਉਹਦੀ ਟੇਕ ਕੇਅਰ ਕਰਨੀ ਆ, ਤਾਂ ਬਸ ਮੈਂ ਉਹ ਉਸ ਚੀਜ਼ ਨੂੰ ਮੰਨਣਾ ਚਾਹੁੰਦਾ ਮੇਰੇ ਬ੍ਰਦਰ ਦੇ ਦੁੱਖ ਨੂੰ, ਉਹਨੂੰ ਸ਼ਰਧਾਂਜਲੀ ਇਹੀ ਹੈ ਮੇਰੀ ਬਸ ਵੀ ਜਿੰਨਾ ਚਿਰ ਮੇਰੀਆਂ ਲੱਤਾਂ ਕੰਮ ਕਰਦੀਆਂ ਨੇ, ਜਿੰਨਾ ਚਿਰ ਮੇਰੀ will power ਕੰਮ ਕਰਦੀ ਹੈ, ਜਿੰਨਾ ਚਿਰ ਮੇਰੀ ਬੋਡੀ ਅਲਾਓ ਕਰਦੀ ਹੈ, ਤਾਂ ਇਹ ਟਰੈਕ 'ਤੇ ਇਹ ਜਾਰੀ ਰਹੂਗੀ।
ਹੂੰ ਇਹ ਜਾਰੀ ਰਹੂਗਾ।
ਦੌੜ ਦੇ ਵਿੱਚ ਇੱਦਾਂ ਹੁਣ ਜਿਵੇਂ 18 ਕੁ ਮਿੰਟਾਂ ਦੇ ਵਿੱਚ 4 ਕਿਲੋਮੀਟਰ ਰਨਿੰਗ ਜਾਂ 20 ਮਿੰਟਾਂ ਦੇ ਵਿੱਚ ਉਸ ਹਿਸਾਬ ਨਾਲ ਹੋ ਜਾਂਦੀ ਹੈ।
ਹੂੰ ਹੂੰ
ਤਾਂ ਉਸ ਤੋਂ ਬਾਅਦ ਇੱਦਾਂ ਹੁੰਦਾ ਵੀ ਮੰਨ ਲਓ ਸਾਰਾ ਟਾਈਮ ਹੀ ਪਿਆ ਹੁੰਦਾ, ਹੁਣ ਆਪਾਂ ਦੁਬਾਰੇ ਆ ਕੇ ਸੌਂ ਤਾਂ ਸਕਦੇ ਨਹੀਂ।
ਹਾਂ।
ਪੌਣਾ ਘੰਟਾ ਘੰਟਾ ਜਿੰਮ ਦੇ ਵਿੱਚ ਲਾ ਲਈਦਾ, ਪੇਟ ਵਾਲੀ ਐਕਸਰਸਾਈਜ਼ ਵਗੈਰਾ ਲਾ ਲਈਦੀ ਹੈ ਅਤੇ ਡੰਬਲ ਜਾਂ ਜੋ ਵੀ ਰੂਟੀਨ ਦੇ ਵਿੱਚ ਜਿੰਮ 'ਚ ਆਪਾਂ ਜਿਸ ਤਰ੍ਹਾਂ ਲਾ ਸਕਦੇ ਹਾਂ।
ਹੂੰ ਹੂੰ ਹੂੰ
ਪਹਿਲਾਂ ਸ਼ੁਰੂ ਸ਼ੁਰੂ 'ਚ ਕਈ ਵਾਰੀ ਗਲਤ ਲਾਉਂਦੇ ਰਹੇ ਹਾਂ, ਹੌਲੀ ਹੌਲੀ ਆਪਣੇ ਆਪ ਤਕਨੀਕ ਆ ਜਾਂਦੀ ਹੈ, ਉਹ ਹੌਲੀ ਹੌਲੀ ਆਪੇ ਸਹੀ ਹੋ ਜਾਂਦਾ।
ਅੱਛਾ। ਹੂੰ
ਜਿਵੇਂ ਸ਼ੁਰੂ ਦੇ ਵਿੱਚ ਮੈਨੂੰ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਕਿ ਜਦੋਂ ਹੁਣ ਮੈਂ ਮੰਨ ਲਓ ਵੀ ਫਿਜ਼ੀਕਲੀ ਐਕਟੀਵਿਟੀ ਦੇ ਵਿੱਚ ਆ ਹੀ ਗਿਆ, ਪ੍ਰੋਪਰਲੀ ਇਨਵੋਲਵ ਹੋ ਹੀ ਗਿਆ, ਤਾਂ ਮੈਨੂੰ ਐਂ ਹੁੰਦਾ ਸੀ ਦੇਖ ਕੇ ਯਾਰ ਵੀ ਆਪਾਂ ਨਾ ਸਿਕਸ ਪੈਕ ਕੱਢਣੇ ਆ, ਐਬਸ ਬਣਾਉਣੇ ਆ ਅਤੇ ਵਰਕ ਕਰਨਾ ਮੈਂ ਇਹਦੇ 'ਤੇ।
ਹੂੰ ਹੂੰ ਹਾਂ।
ਵਰਕ ਮੈਂ ਬਹੁਤ ਕੀਤਾ ਇਹਨਾਂ ਚੀਜ਼ਾਂ 'ਤੇ, ਅਤੇ ਪੇਟ ਵੀ ਦੁਖਣ ਲੱਗ ਜਾਂਦਾ ਸੀ ਇੰਨੀ ਜ਼ਿਆਦਾ, ਮੰਨ ਲਓ ਹਾਰਡ ਐਕਸਰਸਾਈਜ਼ ਲਾਉਂਦਾ ਸੀਗਾ ਅਤੇ ਪੌਣਾ ਪੌਣਾ ਘੰਟਾ ਮੈਂ ਪਿਆ ਐਕਸਰਸਾਈਜ਼ ਹੀ ਲਾਈ ਜਾਂਦਾ ਰਹਿੰਦਾ ਸੀ, ਜਮਾਂ ਮੁੜਕੋ ਮੁੜਕੀ ਹੋ ਗਿਆ ਇਸ ਤਰ੍ਹਾਂ, ਮਤਲਬ ਬਿਲਕੁਲ ਨਿਚੜ ਕੇ ਉਹ ਹੁੰਦੇ।
ਅੱਛਾ। ਹੂੰ ਹੂੰ ਹੂੰ
ਅਤੇ ਦੇਖਣ ਵਾਲਾ ਕਹਿੰਦਾ ਯਾਰ ਵੀ ਤੇਰਾ ਕੀ ਵੈਰ ਹੈ ਢਿੱਡ ਨਾਲ, ਹੈ ਨਾ। ਮੈਨੂੰ ਬਸ ਉਹੀ ਗੱਲ ਵੀ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਤਕਨੀਕ ਨਹੀਂ ਹੁੰਦੀ ਹੈ ਨਾ, ਇਹ ਚੀਜ਼ਾਂ ਇਕੱਲਾ ਮਤਲਬ ਐਕਸਰਸਾਈਜ਼ ਲਾਉਣ ਨਾਲ ਨਹੀਂ ਆਪਣੇ ਪੈਕ ਨਿਕਲ ਸਕਦੇ, ਡਾਈਟ ਦੇ ਬਹੁਤ ਆਸਰੇ ਹੁੰਦਾ।
ਹੂੰ ਹੂੰ ਡਾਈਟ ਵੀ ਹੁੰਦੀ।
ਜਿਵੇਂ ਡਾਈਟ ਦੇ ਵਿੱਚ ਤੁਸੀਂ ਕਈ ਚੀਜ਼ਾਂ ਨੂੰ ਘਟਾ ਦਿਓ, ਕਈ ਚੀਜ਼ਾਂ ਨੂੰ ਵਧਾ ਦਿਓ, ਤਾਂ ਉਹ ਫਿਰ ਮੈਂ ਪਿਛਲੇ 5-6 ਮਹੀਨਿਆਂ ਤੋਂ ਐਪਲੀਕੇਬਲ ਕੀਤਾ, ਹੌਲੀ ਹੌਲੀ ਡਾਈਟ ਦੇ ਵਿੱਚ ਸੁਧਾਰ ਕੀਤਾ, ਕੁਛ ਕੁ ਚੀਜ਼ਾਂ ਛੱਡੀਆਂ, ਕੁਛ ਕੁ ਚੀਜ਼ਾਂ ਐਡ ਕੀਤੀਆਂ, ਤਾਂ ਉਹ ਫਿਰ ਮੈਨੂੰ ਐਬਸ ਜਦੋਂ ਕਲੀਅਰ ਹੋ ਗਏ ਤਾਂ ਮੈਨੂੰ ਹੋਰ ਖੁਸ਼ੀ ਹੋਈ ਵੀ ਚਲੋ ਰਿਜ਼ਲਟ ਇਸ ਚੀਜ਼ ਦਾ ਵੀ ਮਿਲਿਆ।
ਹੂੰ ਹੂੰ ਹੂੰ
ਤਾਂ ਉਹ ਫਿਰ ਮੈਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਹੈ ਵੀ ਚਲੋ ਸਾਰੇ ਕਾਸੇ ਦੇ ਨਾਲ ਇੱਕ ਚੀਜ਼ ਹੋਰ ਐਡ ਹੋ ਗਈ, ਆਪਾਂ ਨੂੰ ਉਤਸ਼ਾਹ ਵਾਸਤੇ ਕੁਛ ਨਾ ਕੁਛ ਤਾਂ ਮਕਸਦ ਚਾਹੀਦਾ ਹੁੰਦਾ ਆਪਾਂ ਨੂੰ ਉਹਦੇ ਵਾਸਤੇ।
ਹੂੰ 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 ਇਹ ਵੀ ਹੁੰਦਾ ਕਦੇ ਵੀ ਆਪਣੇ ਆਪ ਨੂੰ ਤਕਲੀਫ ਦੇਣੀ ਚੰਗੀ ਲੱਗਦੀ ਹੈ? ਜਿਵੇਂ ਬਹੁਤ ਸਾਰਾ ਜ਼ੋਰ ਲਾਉਂਦੇ ਹੋ ਤੁਸੀਂ, ਕਈ ਵਾਰੀ ਬਹੁਤ ਪਸੀਨਾ ਬਹਾਉਂਦੇ ਹੋ, ਉਹਦੇ ਨਾਲ ਕੀ ਮਹਿਸੂਸ ਕੀ ਕਰਦੇ ਹੋ ਨਾਲ ਉਸ ਚੀਜ਼ ਨੂੰ?
ਮੈਂ ਕਹਿੰਦਾ ਵੀ ਜੇ ਕੋਈ ਤਕਲੀਫ ਹੈ ਤਾਂ ਉਹ ਮੇਰੇ ਵੱਡੇ ਬ੍ਰਦਰ ਦੇ ਵਿਛੜ ਜਾਣ ਤੋਂ ਬਹੁਤ ਛੋਟੀ ਹੈ,
ਉਹ ਸਾਰੀ ਛੋਟੀ ਲੱਗਦੀ, ਜਿੰਨਾ ਮਰਜ਼ੀ ਸਰੀਰ ਥੱਕ ਜਾਏ।
ਬਹੁਤ ਨਿਗੂਣੀ ਹੈ, ਬਹੁਤ ਤੁੱਛ ਹੈ, ਉਹਦੇ ਅੱਗੇ ਕੁਛ ਵੀ ਨਹੀਂ ਮੇਰੇ ਵਾਸਤੇ।
ਹੂੰ
ਮਤਲਬ ਮੇਰੇ ਜੇ ਕੋਈ ਮੈਨੂੰ ਵੈਸੇ ਵੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਆਉਂਦੀ ਹੈ ਨਾ, ਤਾਂ ਮੈਂ ਇਹ ਚੀਜ਼ ਸੋਚ ਕੇ let it go ਕਰ ਦਿੰਦਾ ਵੀ ਯਾਰ ਉਹਦੇ ਤੋਂ ਵੱਡੀ ਤਾਂ ਨਹੀਂ ਹੈਗੀ, ਉਹ ਦੁੱਖ ਤਾਂ ਚੱਲ ਰਿਹਾ ਨਾ, ਉਹ ਤੋਂ ਵੱਡੀ ਤਾਂ ਨਹੀਂ ਹੋ ਸਕਦੀ ਇਹ ਤੇਰੀ ਜਿਹੜੀ ਕੋਈ ਵੀ ਪਾਰਟ ਟਾਈਮ ਜੇ ਆਪਾਂ ਕਹਦੀਏ, ਮੰਨ ਲਓ ਟੈਂਪਰੇਰੀ ਜਿਹੜੀ ਤੇਰੀ ਸਾਹਮਣੇ ਕੋਈ ਮੁਸ਼ਕਿਲ ਆਈ ਹੈ, ਉਹ ਤੋਂ ਵੱਡੀ ਤਾਂ ਨਹੀਂ ਹੈਗੀ।
ਹੂੰ ਉਹਦੇ ਤੋਂ ਵੱਡੀ ਕੋਈ ਨਹੀਂ। ਹੂੰ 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 ਹੂੰ
ਇਹ ਸੋਚ ਕੇ ਮੇਰਾ ਮਾਇੰਡ ਫਿਰ ਉੱਥੇ ਚਲਾ ਜਾਂਦਾ। ਮੈਂ ਕਹਿੰਦਾ ਵੀ ਕੋਈ ਵੀ ਮੁਸ਼ਕਿਲ ਆਉਂਦੀ ਹੈ ਉਹ ਤੋਂ ਵੱਡੀ ਨਹੀਂ ਹੈਗੀ।
ਹੂੰ
ਕੋਈ ਦੁੱਖ ਦੇਣਾ, ਸਰੀਰ ਨੂੰ ਤਕਲੀਫ ਹੈ, ਇਹ ਹੈ ਉਹ ਹੈ, ਹਾਂ ਸਰੀਰ ਨੇ ਤਾਂ ਜੇ ਹੁਣ ਸਰੀਰ ਨੂੰ ਕੋਈ ਬੁਖਾਰ ਚੜ੍ਹਿਆ ਹੋਇਆ ਉਹਨੇ ਤਾਂ ਉਸ ਤਰ੍ਹਾਂ ਹੀ ਰਿਐਕਟ ਕਰਨਾ। ਉਹ ਤਾਂ ਮੇਰੀ will power ਹੈ।
ਹੂੰ
Will power ਮੇਰੀ ਇੰਨੀ ਕੁ, ਮਤਲਬ ਮੈਂ ਇਹਨਾਂ 6 ਸਾਲਾਂ ਦੇ ਵਿੱਚ, 5.75 ਸਾਲਾਂ ਦੇ ਵਿੱਚ ਇੰਨੀ ਕੁ ਸਟਰੋਂਗ ਹੋਈ ਹੈ ਕਿ ਮੈਂ ਜਿਹੜੀ ਚੀਜ਼ ਨਹੀਂ ਖਾਣੀ ਤਾਂ ਉਹ ਮੈਂ ਨਹੀਂ ਖਾਣੀ। ਮੈਨੂੰ ਪਿਛਲੇ 3-4 ਸਾਲਾਂ ਤੋਂ ਮੈਂ ਚਾਹ ਨਹੀਂ ਪੀ ਰਿਹਾ।
ਹੂੰ
ਕੀ ਕਹਿੰਦਾ ਇੱਕ ਅੱਧੀ ਵਾਰੀ ਓਕੇਜ਼ਨਲੀ ਕਦੇ ਪੀਤੀ ਹੋਵੇ, ਹੈ ਨਾ, ਕਿਸੇ ਦੇ ਮਾਣ ਤਾਣ ਰੱਖਣ 'ਤੇ।
ਅੱਛਾ। ਹੂੰ
ਅਤੇ ਮੈਂ ਚਾਹ ਛੱਡੀ ਹੋਈ ਹੈ, ਮਿੱਠਾ ਮੈਂ ਬਿਲਕੁਲ ਬੰਦ ਕੀਤਾ ਹੋਇਆ, ਅਤੇ ਬਾਹਰਲਾ ਤਾਂ ਮੈਂ ਕਦੇ ਖਾਧਾ ਨਹੀਂ।
ਹੂੰ
ਮੈਨੂੰ ਲੱਗਦਾ ਸਮੋਸੇ ਵਗੈਰਾ, ਬਰਗਰ ਵਗੈਰਾ ਖਾਧੇ ਨਹੀਂ 6-7 ਸਾਲ ਹੋ ਗਏ ਹੋਣਗੇ।
ਮਨ 'ਚ ਇਹ ਵੀ ਚੱਲਦਾ ਹੁੰਦਾ ਵੀ ਹਾਂ, ਮੇਰੇ ਭਰਾ ਨੇ ਵੀ ਸਹੀ ਡਾਈਟ ਫੋਲੋ ਨਹੀਂ ਕੀਤੀ, ਤਾਂ ਮੈਂ ਉਸ ਚੀਜ਼ ਨੂੰ ਵੀ ਨਾਲ ਲੈ ਕੇ ਚੱਲਾਂ ਵੀ ਉਹ ਵੀ ਪ੍ਰੋਪਰ ਫੋਲੋ ਕਰਾਂ ਮੈਂ।
ਉਹ ਅਸਲ ਮੇ ਜੀ ਉਹ ਕਰ ਨਹੀਂ ਸਕਿਆ, ਪੋਸੀਬਿਲਿਟੀ ਨਹੀਂ ਬਣੀ ਉਹਦੇ ਵਾਸਤੇ, ਹੈ ਨਾ।
ਹੂੰ ਹਾਂ, ਉਹ ਬਾਹਰ ਸੀ, ਕਰ ਨਹੀਂ ਸਕਿਆ ਨਾ।
ਉਹ ਉੱਧਰ ਸੀਗਾ ਤਾਂ ਹਾਂ ਹੀ ਬਸ ਉਹ ਮੇਰੇ ਅੰਦਰ ਇੱਕ ਤਰ੍ਹਾਂ ਦਾ ਮਤਲਬ ਰਿਗਰੈਟ ਆ ਇੱਕ ਤਰ੍ਹਾਂ ਦਾ, ਵੀ ਉਹਨੂੰ ਹਾਲਾਤਾਂ ਨੇ ਉੱਧਰ ਧੱਕਿਆ ਤਾਂ ਜਾ ਕੇ ਮਤਲਬ ਇਹ ਜਿਹੜੀ ਘਟਨਾ ਜਿਹੜੀ ਹੈਪਨ ਹੋਈ, ਇਹ ਘਟਨਾ ਵਾਪਰੀ।
ਇਹ ਵੀ ਚੀਜ਼ ਤੁਸੀਂ ਚਾਹੁੰਦੇ ਹੋ ਵੀ ਮੈਂ ਉਹ ਚੀਜ਼ਾਂ ਸਾਰੀਆਂ। ਹੂੰ ਹੂੰ ਹੂੰ
ਅਤੇ ਜੇ ਕਿਤੇ ਉਹ ਇੱਥੇ ਹੀ ਹੁੰਦਾ ਸਾਡੇ ਕੋਲੇ ਤਾਂ ਕੁਦਰਤੀ ਤੌਰ 'ਤੇ ਚਲੋ ਜੇ ਤਾਂ ਵੈਸੇ ਵਿਆਹੀ ਨਹੀਂ ਗਈ ਅਜੇ ਤੱਕ, ਆਪਾਂ ਨਾ ਕਹਿ ਦਈਏ ਵੀ ਜੇ ਤਾਂ ਜਈ ਆ, ਜੇ ਤਾਂ ਕੋਈ ਤੁਕ ਨਹੀਂ ਬਣਦੀ ਜੇ ਕਹਿਣ ਦੀ।
ਫਿਰ ਨਹੀਂ। ਹੂੰ। ਬਿਲਕੁਲ।
ਪਰ ਐਂ ਵੀ ਕਈ ਚੀਜ਼ਾਂ ਹੁੰਦੀਆਂ ਆਪਾਂ ਰੋਕ ਸਕਦੇ ਹੁੰਦੇ ਹਾਂ, ਪਰ ਉਸ ਟਾਈਮ 'ਤੇ ਇਹੋ ਜਿਹਾ ਸਮਾਂ ਹੁੰਦਾ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾ ਰਿਹਾ।
ਹੂੰ। ਹੂੰ।
ਜੇ ਉਹਨੇ ਸਹੀ ਡਾਈਟ ਫੋਲੋ ਕੀਤੀ ਹੁੰਦੀ, ਚਲੋ ਥੋੜ੍ਹੀ ਮੋਟੀ ਐਕਟੀਵਿਟੀ ਉਹਨੇ ਰੂਮ ਦੇ ਵਿੱਚ ਹੀ ਉੱਥੇ ਕੀਤੀ ਹੁੰਦੀ, ਚਲੋ ਓਪਨਲੀ ਨਹੀਂ ਅਲਾਓ ਸੀ, ਤਾਂ ਹੋ ਸਕਦਾ ਵੀ ਮੰਨ ਲਓ ਅੱਜ ਸਾਡੇ ਵਿਚਕਾਰ ਹੁੰਦਾ ਤਾਂ ਅਸੀਂ ਦੋਵੇਂ ਭਰਾ ਅੱਜ ਰਨਿੰਗ ਕਰਦੇ ਹੁੰਦੇ, ਦੋਵੇਂ ਭਰਾ ਵਧੀਆ ਬੋਡੀ ਸ਼ੇਪ ਬਣੀ ਹੁੰਦੀ, ਦੋਵੇਂ ਭਰਾ ਅਸੀਂ ਮੰਨ ਲਓ ਸਮਾਜ ਦੇ ਵਿੱਚ ਥੋੜ੍ਹਾ ਜਿਹਾ ਹੋਰ ਖੁੱਲ੍ਹ ਕੇ ਆਪਣਾ ਯੋਗਦਾਨ ਦੇ ਸਕਦੇ।
ਹੂੰ। ਹੂੰ। ਹੁਣ ਫਿਰ ਪਰਿਵਾਰ ਦੀ ਜ਼ਿੰਦਗੀ ਲਈ, ਚੰਗੀ ਜ਼ਿੰਦਗੀ ਲਈ ਕੀ ਸੋਚ ਰਹੇ ਹੋ ਕਿ ਪਰਿਵਾਰ ਨੂੰ ਚੰਗੀ ਜ਼ਿੰਦਗੀ ਦੇਣੀ ਆ?
ਪਰਿਵਾਰ ਨੂੰ ਚੰਗੀ ਜ਼ਿੰਦਗੀ ਲਈ ਇੱਦਾਂ ਹੀ ਦੇਖੋ, ਕੋਈ ਪੈਸੇ ਦੀ ਕੋਈ ਬਾਹਲਾ, ਮੇਰਾ ਜਿਹੜਾ ਬ੍ਰਦਰ ਦੇ ਜਾਣ ਤੋਂ ਬਾਅਦ ਵੀ ਪਹਿਲਾਂ ਹਾਲਾਂਕਿ ਮੈਂ ਥੋੜ੍ਹਾ ਜਿਹਾ ਮੰਨ ਲਓ ਮੇਰੇ ਮਨ ਦੇ ਵਿੱਚ ਉਸ ਤਰ੍ਹਾਂ ਹੁੰਦਾ ਸੀਗਾ ਪੈਸੇ ਬਾਰੇ, ਉਸ 'ਤੇ ਜਾਣ ਤੋਂ ਬਾਅਦ ਮੈਂ ਇੱਕ ਤਰ੍ਹਾਂ ਦਾ ਮਤਲਬ ਮੇਰਾ ਪੈਸੇ ਪ੍ਰਤੀ ਮੇਰੀ ਥੋੜ੍ਹੀ ਜਿਹੀ ਭੁੱਖ ਘਟੀ ਆ।
ਹੂੰ।
ਮੈਂ ਥੋੜ੍ਹਾ ਜਿਹਾ ਖਾਣ ਪੀਣ 'ਚ ਹੀ ਜ਼ਿਆਦਾ ਯਕੀਨ ਕਰਦਾ ਹੁਣ।
ਹੂੰ।
ਮੈਂ ਪਰਿਵਾਰ ਨੂੰ ਮੈਂ ਕਹਿੰਦਾ ਵੀ ਜਿਹੜੀ ਚੀਜ਼ ਹੈਗੀ ਆ, ਹੁਣ ਫਾਦਰ ਸਾਹਿਬ 'ਤੇ ਮੰਨ ਲਓ ਉਹਨਾਂ ਦਾ ਇਲਾਜ ਸੀਗਾ, ਮਤਲਬ ਵੱਡੇ ਬ੍ਰਦਰ ਨੂੰ ਤਾਂ ਬਚਾਉਣ ਦਾ ਮੌਕਾ ਨਹੀਂ ਮਿਲਿਆ।
ਹੂੰ। ਹੂੰ।
ਫਾਦਰ ਸਾਹਿਬ ਨੂੰ ਜਦੋਂ ਕੈਂਸਰ ਦੀ ਦਿੱਕਤ ਆਈ ਤਾਂ ਜਿੰਨੀ ਕੁ ਵੀ ਜਮ੍ਹਾਂ ਪੂੰਜੀ ਸੀ, ਕੁਛ ਜੀਜਾ ਜੀ ਸੀਗੇ ਅਤੇ ਉਹਨਾਂ ਨੇ ਸਪੋਰਟ ਕੀਤੀ, ਫਾਈਨੈਂਸ਼ੀਅਲੀ ਵੀ ਸਪੋਰਟ ਕੀਤੀ ਅਤੇ ਫਿਜ਼ੀਕਲੀ ਵੀ ਕੀਤੀ, ਅਤੇ ਉਹਨਾਂ ਦੀ ਬਦੌਲਤ ਅਸੀਂ ਮਤਲਬ 6-7 ਲੱਖ ਰੁਪਇਆ ਫਾਦਰ ਸਾਹਿਬ 'ਤੇ ਖਰਚ ਆਇਆ।
ਹੂੰ। ਹੂੰ। ਹੂੰ।
ਪਰ ਮੈਂ ਕਹਿੰਦਾ ਵੀ ਉਹ ਕੁਛ ਵੀ ਨਹੀਂ, ਮੈਂ ਕਹਿੰਦਾ ਵੀ ਪੈਸੇ ਲਾ ਕੇ ਜੇ ਆਪਾਂ ਜਾਨ ਬਚਾ ਲਈ ਨਾ ਤਾਂ ਉਹ ਵਧੀਆ ਚੀਜ਼ ਹੈ।
ਹੂੰ।
ਮੈਂ ਕਹਿੰਦਾ ਵੀ ਪੈਸੇ ਦੀ ਜੇ ਜ਼ਰੂਰਤ ਹੈ ਨਾ ਤਾਂ ਆਪਾਂ ਨੂੰ ਇਸੇ ਕੰਮਾਂ ਵਾਸਤੇ ਹੈ।
ਹੂੰ।
ਮੈਂ ਕਹਿੰਦਾ ਵੀ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ, ਕੋਈ ਬਿਮਾਰੀ ਠਮਾਰੀ ਆ ਗਈ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ, ਭੁੱਖੇ ਨਾ ਰਹਿਣਾ ਪਵੇ।
ਹਾਂ। ਹੂੰ। ਬਿਲਕੁਲ।
ਹੁਣ ਅੱਜ ਆਪਾਂ ਇੰਨਾ ਕੁ ਮਤਲਬ ਪੈਸਾ ਆਮ ਹੋ ਗਿਆ, ਪਰ ਫਿਰ ਵੀ ਆਪਾਂ ਕਹਿੰਦਾ ਵੀ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ ਆਪਾਂ ਨੂੰ।
ਹੂੰ। ਹੂੰ।
ਇੰਨਾ ਕੁ ਪੈਸਾ ਆਪਣੇ ਕੋਲ ਹੋਣਾ ਚਾਹੀਦਾ, ਇੰਨੀ ਕੁ ਜਮ੍ਹਾਂ ਪੂੰਜੀ ਵੀ ਹੋਣੀ ਚਾਹੀਦੀ ਹੈ ਤਾਂ ਜੋ ਆਪਾਂ ਨੂੰ ਕਿਸੇ ਦੇ ਮੰਨ ਲਓ ਉਹਦਾ ਮੁਹਤਾਜ ਨਾ ਬਣਨਾ ਪਵੇ।
ਹੂੰ। ਜਾਣੀ ਇਸ ਬਹੁਤ ਵੱਡੇ ਦੁੱਖ ਨੇ ਤੁਹਾਨੂੰ ਸਿਖਾ ਬਹੁਤ ਕੁਝ ਦਿੱਤਾ ਨਾ
ਜ਼ਿੰਦਗੀ ਇੱਕ ਹੈ ਹੀ, ਆਪਾਂ ਜੇ ਦੇਖਿਆ ਜਾਵੇ ਸਿੱਖਣ ਵਾਸਤੇ ਹੈ ਜੀ, ਜ਼ਿੰਦਗੀ 'ਚ ਸਿੱਖਣ ਨੂੰ ਬਹੁਤ ਕੁਛ ਮਿਲਦਾ ਹੈ ਨਾ, ਅਤੇ ਦੁੱਖਾਂ ਦੇ ਵਿੱਚ ਵੀ ਮਿਲਦਾ, ਸੁੱਖਾਂ ਦੇ ਵਿੱਚ ਵੀ ਮਿਲਦਾ, ਅਤੇ ਸਿੱਖਦੇ ਬਸ ਉਹ ਕੋਈ ਮੈਂ ਹੁਣ ਸੋਚਦਾ ਵੀ ਮੈਂ ਆਪਣੀ ਕੋਈ ਮੰਜ਼ਿਲ ਨਹੀਂ ਮਿੱਥੀ ਹੋਈ।
ਵੀ। ਹੂੰ। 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 ਹੂੰ।
ਮੈਂ ਕਹਿੰਦਾ ਵੀ ਮੈਂ ਸਫ਼ਰ ਦੇ ਵਿੱਚ ਹੀ ਬਸ ਆਨੰਦ ਲੈਂਦੇ ਜਾਣਾ, ਚਾਹੇ ਮੇਰੇ ਵੱਡੇ ਬ੍ਰਦਰ ਦਾ ਦੁੱਖ ਹੈ, ਉਹਨੂੰ ਲੱਜਤ ਮੰਨ ਲਓ ਉਹ ਜਿਹੜੇ ਦੁੱਖ ਦੀ ਲੱਜਤ ਹੈ ਨਾ, ਜਿਵੇਂ ਆਪਾਂ ਕਹਿੰਦੇ ਕੋਈ ਕਵੀ ਕਿਸੇ ਕਵਿਤਾ ਦੇ ਵਿੱਚ ਆਪਦੀ ਸੈਡਨੈਸ ਪਰੋ ਦਿੰਦਾ ਹੈ ਨਾ, ਉਹ ਮਹਿਸੂਸ ਕਰਦਾ, ਦੁੱਖ ਮਹਿਸੂਸ ਕਰਦਾ।
ਹੂੰ। ਹੂੰ। ਹੂੰ।
ਮੈਂ ਚਾਹੁੰਦਾ ਵੀ ਮੈਂ ਉਹ ਦੁੱਖਾਂ ਦੇ ਵਿੱਚ ਦੀ ਬਸ ਮੈਂ ਇੱਕ ਪਾਸ਼ ਦੀ ਮੰਨ ਲਓ ਮੈਨੂੰ ਸਤਰਾਂ ਬਹੁਤ ਜ਼ਿਆਦਾ motivation ਦਿੰਦੀਆਂ ਨੇ।
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਮੈਂ ਪੀੜਾਂ ਤੋਂ ਭੱਜਣਾ ਨਹੀਂ ਚਾਹੁੰਦਾ, ਮੈਂ ਉਹਨਾਂ ਦੇ ਵਿੱਚ ਦੀ ਲੰਘਦਾ ਹੋਇਆ ਉਹਨਾਂ ਨੂੰ ਸ਼ਰਮਸ਼ਾਰ ਕਰਨਾ ਚਾਹੁੰਦਾ ਹਾਂ।
ਹੂੰ। ਹੂੰ।
ਇਹ ਮੇਰੀ ਜ਼ਿੰਦਗੀ ਦਾ ਟੀਚਾ ਹੈ ਵੀ ਮੈਂ ਉਹਨਾਂ ਤੋਂ ਭੱਜਣਾ ਨਹੀਂ ਚਾਹੁੰਦਾ, ਉਹਨਾਂ ਦੇ ਵਿੱਚ ਦੀ ਲੰਘਦਾ ਹੋਇਆ ਬਸ ਵੀ ਉਹ ਦੇਖਦੀਆਂ ਰਹਿ ਜਾਣ ਵੀ ਆ ਜਾਂਦਾ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਟਾਈਮ ਦੇਣ ਲਈ।
ਧੰਨਵਾਦ ਸਰ, ਬਹੁਤ ਬਹੁਤ ਸ਼ੁਕਰੀਆ ਜੀ।
ਜੀ। ਤਾਂ ਆਪਾਂ ਗੱਲਬਾਤ ਕੀਤੀ ਆ, ਜਿਵੇਂ ਹਰ ਇੱਕ ਇਨਸਾਨ ਤੇ ਘੜੀ ਆਉਂਦੀ ਆ ਦੁੱਖ ਦੀ, ਸੁੱਖ ਦੀ ਵੀ ਆਉਂਦੀ ਆ, ਤਾਂ ਪੀੜਾਂ ਤੋਂ ਸੱਚੀ ਨਹੀਂ ਭੱਜਣਾ ਚਾਹੀਦਾ, ਕਿਉਂਕਿ ਆਉਣੀਆਂ ਆਉਣੀਆਂ ਹੁੰਦੀਆਂ ਨੇ। ਤੇ ਅੱਜ ਦੀ ਕਹਾਣੀ ਕਿਵੇਂ ਲੱਗੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।